ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ The Punjab Live। ਅੱਜ ਦਾ ਆਪਣਾ ਗੁਰਬਾਣੀ katha vichar ਦਾ ਵਿਸ਼ਾ ਕਿ ਅੰਮ੍ਰਿਤ ਵੇਲੇ ਉੱਠ ਕੇ ਕੀਤਾ ਇਹ ਇੱਕ ਕੰਮ ਤੁਹਾਡੀਆਂ ਸਾਰੀਆਂ ਮਨ ਦੀਆਂ ਕਾਮਨਾ ਪੂਰੀਆਂ ਕਰ ਦੇਗਾ। ਫਿਰ ਆਓ ਜਾਣਦੇ ਹਾਂ ਉਹ ਕਿਹੜਾ ਕੰਮ ਹੈ। ਪੁਰਾਣੇ ਵੇਲਿਆਂ ਦੀ ਗੱਲ ਹੈ। ਤਾਰਾ ਰਾਣੀ ਨਾਮ ਦੀ ਇੱਕ ਰਾਣੀ ਸੀ। ਉਸ ਨਾਲ ਰਾਜੇ ਜਿਹੜੇ ਨਾਲ ਵਿਆਹ ਹੋਇਆ ਸੀ ਨਾ, ਉਹ ਨਾ ਤਾਂ ਪਰਮਾਤਮਾ ਦਾ ਨਾਮ ਜਪਦਾ ਸੀ ਤੇ ਨਾ ਹੀ ਕਥਾ ਕੀਰਤਨ ਸੁਣਨ ਜਾਂਦਾ ਸੀ। ਉਸ ਨੂੰ ਇਹ ਪਸੰਦ ਵੀ ਨਹੀਂ ਸੀ ਕਿ ਉਹਦੀ ਰਾਣੀ ਵੀ ਜਾਵੇ, ਪਰ ਜਿਹੜੀ ਤਾਰਾ ਰਾਣੀ ਸੀ ਉਹਨੂੰ ਕਥਾ ਕੀਰਤਨ ਸੁਣਨ ਦਾ ਬੜਾ ਜ਼ਿਆਦਾ ਆਨੰਦ ਆਉਂਦਾ ਸੀ। ਉਹ ਪਰਮਾਤਮਾ ਦਾ ਨਾਮ ਲੈਂਦੀ ਸੀ। ਉਹਨੇ ਆਪਣੇ ਦਾਸੀਆਂ ਨੂੰ ਆਖ ਰੱਖਿਆ ਸੀ ਵੀ ਜਦੋਂ ਵੀ ਕਦੀ ਕਿਤੇ ਸੰਤ ਫਕੀਰ ਆਵੇ ਤੇ ਉਸ ਨੂੰ ਜ਼ਰੂਰ ਦੱਸੇ, ਉਹ ਉੱਥੇ ਜਾ ਕੇ ਤੇ ਕਥਾ ਕੀਰਤਨ ਸਰਵਣ ਕਰਕੇ ਆਵੇਗੀ। ਹੁਣ ਨਾ ਇੱਕ ਦਿਨ ਨਗਰ ਦੇ ਵਿੱਚ ਇੱਕ ਸੰਤ ਫਕੀਰ ਆਏ, ਉਹ ਅੰਮ੍ਰਿਤ ਵੇਲੇ ਕਥਾ ਕਰਿਆ ਕਰਦੇ ਸਨ। ਹੁਣ ਨਾ ਉਹ ਦਾਸੀ ਨੇ ਆ ਕੇ ਦੱਸਿਆ ਵੀ ਰਾਣੀ, ਨਗਰ ਦੇ ਵਿੱਚ ਇੱਕ ਸੰਤ ਆਏ ਨੇ ਤੇ ਉਹ ਸੰਤ ਨਾ ਅੰਮ੍ਰਿਤ ਵੇਲੇ ਕਥਾ ਕਰਦੇ ਨੇ। ਹੁਣ ਰਾਣੀ ਸੋਚਣ ਲੱਗੀ ਵੀ ਕੀ ਕੀਤਾ ਜਾਵੇ। ਹੁਣ ਰਾਣੀ ਨੂੰ ਪਤਾ ਸੀ ਵੀ ਰਾਜਾ ਤਾਂ ਸਵੇਰੇ 8 ਵਜੇ ਉੱਠਦਾ ਤੇ ਕਥਾ ਅੰਮ੍ਰਿਤ ਵੇਲੇ ਹੁੰਦੀ ਏ, ਮੈਂ ਜਾ ਕੇ ਤੇ ਉਸ ਸਮੇਂ ਤੱਕ ਆ ਵੀ ਜਾਇਆ ਕਰਾਂਗੀ। ਹੁਣ ਰਾਣੀ ਜਦੋਂ ਪਹਿਰੇਦਾਰਾਂ ਕੋਲੋਂ ਲੰਘਦੀ ਤੇ ਰੋਜ਼ ਉਹਨਾਂ ਨੂੰ ਆਪਣਾ ਸੋਨੇ ਦੇ ਕੋਈ ਕੰਗਣ, ਕਦੀ ਮੁੰਦਰੀ ਐਵੇਂ ਦੇ ਕੇ ਤੇ ਉੱਥੋਂ ਲੰਘਦੀ ਵੀ ਤੁਸੀਂ ਰਾਜੇ ਨੂੰ ਨਾ ਦੱਸਿਆ ਜੇ। ਹੁਣ ਰਾਣੀ ਰੋਜ਼ ਜਾ ਕੇ ਤੇ ਆਪਣੀਆਂ ਖੜਾਵਾਂ ਪਿੱਛੇ ਸਭ ਤੋਂ ਲਾਹ ਕੇ ਸਭ ਤੋਂ ਪਿੱਛੇ ਹੀ ਬੈਠ ਜਾਇਆ ਕਰਦੀ। ਰੋਜ਼ ਉਹ ਕਥਾ ਕੀਰਤਨ ਸਰਵਣ ਕਰਕੇ ਤੇ ਆ ਜਾਇਆ ਕਰਦੀ। ਘਰ ਉਹ ਅੰਮ੍ਰਿਤ ਵੇਲੇ ਜਦੋਂ ਉਹ ਰਾਜਾ ਉੱਠਦਾ, ਉਦੋਂ ਪਹਿਲਾਂ ਹੀ ਘਰ ਆ ਜਾਇਆ ਕਰਦੀ। ਇੱਕ ਦਿਨ ਨਾ ਰਾਜਾ ਜਦੋਂ ਰਾਤ ਨੂੰ ਅੰਮ੍ਰਿਤ ਵੇਲੇ ਉਹਨੇ ਪਾਸਾ ਵੇਖਿਆ ਤੇ ਰਾਣੀ ਹੈ ਨਹੀਂ ਸੀ। ਉਹ ਸੋਚਣ ਲੱਗਾ ਵੀ ਰਾਣੀ ਆਈ ਹੈ ਇੱਥੇ ਵੀ ਨਹੀਂ। ਉਹ ਆਸੇ-ਪਾਸੇ ਸਭ ਲੱਭ ਕੇ ਆਇਆ ਪਰ ਰਾਣੀ ਉੱਥੇ ਨਹੀਂ ਸੀ। ਰਾਜਾ ਆ ਕੇ ਤੇ ਉਵੇਂ ਹੀ ਲੰਮੇ ਪੈ ਗਿਆ। ਹੁਣ ਨਾ ਰਾਜਾ ਹੁਣ ਦੇਖਦਾ ਵੀ ਜਦੋਂ ਸਵੇਰੇ ਉੱਠਿਆ ਵੀ ਰਾਣੀ ਤੇ ਉੱਥੇ ਹੀ ਸੀ। ਰਾਜੇ ਦੇ ਮਨ 'ਚ ਨਾ ਸ਼ੰਕਾ ਪੈਦਾ ਹੋ ਗਈ ਵੀ ਰਾਣੀ ਉੱਥੇ ਹੈ ਨਹੀਂ ਸੀ ਤੇ ਹੁਣ ਰਾਣੀ ਇੱਥੇ ਆ ਗਈ, ਹੋਵੇ ਨਾ ਹੋਵੇ ਗਈ ਕਿੱਥੇ। ਅਗਲੇ ਦਿਨ ਨਾ ਰਾਜਾ ਸੁੱਤਾ, ਉਹਨੇ ਨਾਟਕ ਕੀਤਾ ਵੀ ਮੈਂ ਸੁੱਤਾ ਹੋਇਆ ਵਾਂ। ਰਾਜੇ ਨੇ ਦੇਖਿਆ ਵੀ ਜਿਹੜੀ ਰਾਣੀ ਏ ਤੇ ਉਹ ਅੰਮ੍ਰਿਤ ਵੇਲੇ ਫੇਰ ਨਹੀਂ ਹੈਗੀ। ਰਾਜਾ ਹੁਣ ਦਰਬਾਰੀ ਜਿਹੜੇ ਰਾਜ ਪਹਿਰੇਦਾਰ ਖੜੇ ਸਨ ਉਹਨਾਂ ਦੇ ਕੋਲ ਗਿਆ। ਉਹ ਕਹਿੰਦੇ ਸਾਨੂੰ ਤੇ ਪਤਾ ਨਹੀਂ ਕਿੱਥੇ ਗਈ ਏ। ਜਦੋਂ ਉਹਨੇ ਡਰਾਇਆ ਧਮਕਾਇਆ ਨਾ ਵੀ ਤੁਹਾਡੇ ਪ੍ਰਾਣ ਲੈ ਲਾਂਗਾ, ਤਾਂ ਦੋਵੇਂ ਜਣੇ ਬੋਲ ਪਏ ਵੀ ਰਾਣੀ ਨਾ ਰੋਜ਼ ਇੱਥੇ ਸੰਤ ਫਕੀਰ ਨੇ ਤੇ ਉੱਥੇ ਜਾਂਦੀ ਏ। ਹੁਣ ਨਾ ਰਾਜਾ ਉਹਦੇ ਚੋਰੀ ਚੋਰੀ ਪਿੱਛੇ ਗਿਆ ਤੇ ਰਾਣੀ ਸਭ ਤੋਂ ਪਿੱਛੇ ਦੁਸ਼ਾਲਾ ਓੜ੍ਹ ਕੇ ਤੇ ਕਥਾ ਕੀਰਤਨ ਸੁਣਦੀ ਪਈ ਸੀ।
ਰਾਣੀ ਦੀਆਂ ਨਾ ਉੱਥੇ ਖੜਾਵਾਂ ਪਈਆਂ ਹੋਈਆਂ ਸਨ। ਰਾਣੀ ਦੀਆਂ ਜਿਹੜੀਆਂ ਖੜਾਵਾਂ ਸਨ ਨਾ, ਉਹ ਬੜੀਆਂ ਬੇਸ਼ਕੀਮਤੀ ਸਨ। ਤਰ੍ਹਾਂ ਤਰ੍ਹਾਂ ਦੇ ਹੀਰੇ ਰਤਨ ਜਵਾਹਰਾਤ ਲੱਗੇ ਹੋਏ ਸਨ। ਉਹ ਜਿਹੜੀ ਖੜਾਵਾਂ ਸਨ ਨਾ, ਉਹਨਾਂ ਨੂੰ ਬਣਨ ਲਈ 6 ਮਹੀਨੇ ਇੱਕ ਖੜਾਂ ਨੂੰ ਲੱਗਦੇ ਸਨ। ਭਾਵ ਦੋਨੇ ਜੋੜੇ ਬਣਨ ਲਈ ਘੱਟ ਤੋਂ ਘੱਟ ਸਾਲ ਦਾ ਸਮਾਂ ਚਾਹੀਦਾ ਸੀ। ਹੁਣ ਰਾਜੇ ਨੇ ਕੀ ਕੀਤਾ ਵੀ ਇੱਕ ਉਹਦੀ ਖੜਾਂ ਚੁੱਕ ਕੇ ਨਾ ਤੇ ਘਰ ਲੈ ਕੇ ਤੇ ਆ ਗਏ। ਹੁਣ ਆ ਕੇ ਤੇ ਲੰਮੇ ਪੈ ਗਿਆ, ਉਹ ਅਲਮਾਰੀ ਦੇ ਵਿੱਚ ਰੱਖ ਦਿੱਤੀ। ਹੁਣ ਆ ਕੇ ਤੇ ਉਵੇਂ ਹੀ ਸੋ ਗਿਆ। ਹੁਣ ਰਾਣੀ ਜਦੋਂ ਕਥਾ ਦੀ ਸਮਾਪਤੀ ਹੋਈ ਤੇ ਰਾਣੀ ਨਾ ਉੱਥੋਂ ਆਉਣ ਲੱਗੀ। ਰਾਣੀ ਦੀ ਇੱਕ ਖੜਾਂ ਹੀ ਨਹੀਂ ਸੀ ਹੈਗੀ। ਰਾਣੀ ਨੇ ਆਸੇ-ਪਾਸੇ ਬੜਾ ਲੱਭਿਆ, ਪਰ ਰਾਣੀ ਨੂੰ ਖੜਾਂ ਕਿਤੇ ਨਾ ਲੱਭੀ। ਹੁਣ ਹੈਰਾਨ ਪਰੇਸ਼ਾਨ ਵੇਖ ਕੇ ਤੇ ਉਹ ਸੰਤ ਫਕੀਰ ਨੇ ਪੁੱਛਿਆ ਵੀ ਕੀ ਗੱਲ ਹੋ ਗਈ? ਤਾਂ ਉਹਨੇ ਦੱਸਿਆ ਵੀ ਮੈਂ ਇਸ ਨਗਰ ਦੇ ਰਾਜੇ ਦੀ ਰਾਣੀ ਆ। ਮੇਰੇ ਰਾਜੇ ਨੂੰ ਬਿਲਕੁਲ ਪਸੰਦ ਨਹੀਂ ਵੀ ਅੰਮ੍ਰਿਤ ਵੇਲੇ ਉੱਠ ਕੇ ਕਥਾ ਕੀਰਤਨ ਸੁਣਿਆ ਜਾਵੇ, ਪਰ ਮੈਨੂੰ ਪਰਮਾਤਮਾ ਦੇ ਨਾਮ 'ਚ ਬੜਾ ਜ਼ਿਆਦਾ ਰਸ ਆਉਂਦਾ ਤੇ ਇਸ ਕਰਕੇ ਮੈਂ ਰੋਜ਼ ਤੁਹਾਡੀ ਇੱਥੇ ਕਥਾ ਕੀਰਤਨ ਸੁਣਨ ਆਉਂਦੀ ਸੀ। ਉਹਨੇ ਕਿਹਾ, ਫਿਰ ਦਿੱਕਤ ਕੀ ਹੋਈ? ਉਹਨੇ ਕਿਹਾ ਵੀ ਜਿਹੜੀਆਂ ਮੈਂ ਖੜਾਵਾਂ ਪਾ ਕੇ ਆਉਂਦੀ ਸੀ ਨਾ, ਮੇਰੀ ਉਹ ਖੜਾਂ ਚੋਰੀ ਹੋ ਗਈ ਹੈ। ਉਹ ਸੰਤ ਫਕੀਰ ਕਹਿੰਦੇ ਵੀ ਨਵੀਂ ਐਵੇਂ ਦੀ ਲੈ ਲਓ। ਉਹਨੇ ਕਿਹਾ ਵੀ ਜਿਹੜੀ ਇਹ ਖੜਾਂ ਏ, ਇਸ ਖੜਾਂ ਨੂੰ ਬਣਨ ਲੱਗਿਆਂ ਸਾਲ ਦਾ ਸਮਾਂ ਲੱਗਦਾ, 6 ਮਹੀਨੇ ਇੱਕ ਤੇ 6 ਮਹੀਨੇ ਇੱਕ, ਐਵੇਂ ਦੀ ਖੜਾਂ ਕਿਤੋਂ ਨਹੀਂ ਮਿਲਣੀ ਹੈਗੀ। ਇਸ ਤੇ ਬੇਸ਼ਕੀਮਤੀ ਹੀਰੇ ਜਵਾਹਰਾਤ ਲੱਗੇ ਨੇ, ਜੇ ਨਾ ਲੈ ਕੇ ਗਈ ਤੇ ਰਾਜੇ ਨੂੰ ਪਤਾ ਲੱਗ ਜਾਣਾ ਵੀ ਮੈਂ ਕਿਤੇ ਗਈ ਸੀ। ਉਹ ਕਹਿੰਦੇ ਵੀ ਸਾਰੇ ਜਣੇ ਰਲ ਕੇ ਉੱਥੇ ਜਿੰਨੇ ਜਣੇ ਸਨ ਉਹ ਲੱਭਣ ਲੱਗ ਗਏ। ਸੰਤ ਫਕੀਰ ਕਹਿੰਦੇ ਵੀ ਤੁਸੀਂ ਇਹ ਖੜਾਂ ਲੱਭੋ ਨਾ, ਤੁਸੀਂ ਸਾਰੇ ਜਣੇ ਬੈਠ ਕੇ ਨਾ ਤੇ ਉਸ ਪਰਮਾਤਮਾ ਦੇ ਅੱਗੇ ਅਰਦਾਸ ਕਰੋ, ਕਿਉਂਕਿ ਜਦੋਂ ਆਪਾਂ ਸਾਰੇ ਮਿਲ ਕੇ ਅਰਦਾਸ ਕਰਦੇ ਹਾਂ ਨਾ ਤੇ ਉਹ ਕਦੀ ਖਾਲੀ ਨਹੀਂ ਜਾਂਦੀ। ਖਾਸ ਕਰਕੇ ਅੰਮ੍ਰਿਤ ਵੇਲੇ ਨਾਮ ਜਪ ਕੇ ਕੀਤੀ ਅਰਦਾਸ ਕਦੇ ਵੀ ਖਾਲੀ ਨਹੀਂ ਜਾਂਦੀ। ਭਾਵੇਂ ਇੱਕ ਵਾਰ ਮੂਲ ਮੰਤਰ ਦਾ ਜਾਪ ਕਰਕੇ ਅਰਦਾਸ ਕਰੋ ਨਾ, ਤੇ ਅੰਮ੍ਰਿਤ ਵੇਲੇ 'ਚ ਇੰਨੀ ਜ਼ਿਆਦਾ ਤਾਕਤ ਹੁੰਦੀ ਹੈ, ਕਿਉਂਕਿ ਉਸ ਸਮੇਂ ਸਾਰੇ ਸੰਤ ਫਕੀਰ ਨਾਮ ਜਪ ਰਹੇ ਹੁੰਦੇ ਨੇ ਤੇ ਉਹ ਤਾਕਤ ਤੁਹਾਡੀ ਹਰ ਮਨ ਦੀ ਮੁਰਾਦ ਪੂਰੀ ਕਰਦੀ ਹੈ। ਹੁਣ ਸਾਰੇ ਜਣੇ ਬੈਠੇ ਤੇ ਸਾਰਿਆਂ ਨੇ ਪਰਮਾਤਮਾ ਅੱਗੇ ਅਰਦਾਸ ਕੀਤੀ ਵੀ ਪਰਮਾਤਮਾ, ਵੀ ਜਿਹੜੀ ਰਾਣੀ ਉਹ ਬੜੀ ਚੰਗੀ ਹੈ ਤੇ ਰਾਣੀ ਦੀ ਜਿਹੜੀ ਖੜਾਂ ਏ ਉਹ ਲੱਭ ਜਾਵੇ। ਕਹਿੰਦੇ ਸਾਰੇ ਜਣੇ ਨੇ ਕੁਝ ਸਮੇਂ ਅਰਦਾਸ ਕੀਤੀ। ਰਾਣੀ ਨਾ ਹੁਣ ਉਦਾਸ ਜਿਹੀ ਹੋ ਕੇ ਤੇ ਖੜਾਂ ਦੇ ਕੋਲ ਗਈ ਤੇ ਉੱਥੇ ਦੂਜਾ ਵੀ ਪੈਰ ਸੀ। ਰਾਣੀ ਬੜੀ ਜ਼ਿਆਦਾ ਖੁਸ਼ ਹੋਈ। ਹੁਣ ਰਾਣੀ ਨੂੰ ਤੇ ਕਿਸੇ ਘਟਨਾ ਬਾਰੇ ਕੁਝ ਨਹੀਂ ਸੀ ਪਤਾ ਹੈਗਾ। ਹੁਣ ਸੰਤ ਫਕੀਰ ਉੱਥੇ ਗਈ ਤੇ ਉਹ ਨਾ ਖੁਸ਼ ਹੋ ਕੇ ਤੇ ਘਰ ਗਈ, ਜਾ ਕੇ ਤੇ ਲੇਟ ਗਈ। ਰਾਜਾ ਸਵੇਰੇ ਉੱਠਿਆ। ਰਾਜੇ ਨੂੰ ਇਹ ਸੀ ਵੀ ਅੱਜ ਤੇ ਮੂੰਹੋਂ ਬੋਲੇਗੀ, ਅੱਜ ਮੈਂ ਇਸ ਨੂੰ ਘਰੋਂ ਬਾਹਰ ਕੱਢ ਦਾਂਗਾ। ਉਹਨੇ ਰਾਣੀ ਨੂੰ ਕਿਹਾ, ਰਾਣੀ ਵੀ ਜਦੋਂ ਉੱਠੀ ਵੀ ਮੈਂ ਨਾ ਚਾਹੁੰਦਾ ਵੀ ਮੈਂ ਨਾ ਤੇਰੀਆਂ ਖੜਾਵਾਂ ਵਰਗੀ ਇੱਕ ਹੋਰ ਖੜਾਂ ਬਣਾ ਦਾਂ, ਮੈਂ ਚੱਲਾਂ ਵਾਂ ਦੂਰ ਦੁਰਾਡੇ ਨਗਰ, ਇਸ ਕਰਕੇ ਤੂੰ ਆਪਣੀ ਮੈਨੂੰ ਇੱਕ ਖੜਾਂ ਦੇ ਦੇ, ਵੀ ਖੜਾਂ ਮੇਰੇ ਕੋਲ ਲੈ ਕੇ ਆ ਤੇ ਉਹਦੇ ਵਰਗੀ ਆਪਾਂ ਖੜਾਵਾਂ ਬਣਾ ਲਾਂਗੇ। ਉਹਨੇ ਕਿਹਾ ਕੋਈ ਨਾ। ਉਹ ਗਈ, ਉੱਠੀ ਤੇ ਦੋਵੇਂ ਖੜਾਵਾਂ ਲਿਆ ਕੇ ਤੇ ਰਾਜੇ ਦੇ ਸਾਹਮਣੇ ਰੱਖਤੀਆਂ। ਕਹਿੰਦੀ ਆ ਲਓ, ਐਵੇਂ ਦੀ ਤੁਸੀਂ ਬਣਾ ਕੇ ਤੇ ਮੈਨੂੰ ਹੋਰ ਦੇ ਦਿਓ। ਉਹਨੇ ਦੱਸਤਾ ਵੀ ਐਵੇਂ ਦਾ ਰੰਗ ਬਣਾਇਓ ਹੁਣ ਆ ਸਾਰਾ ਕੁਝ। ਰਾਜਾ ਕਹਿੰਦਾ ਵੀ ਤੇਰੇ ਕੋਲ ਦੋਵੇਂ ਖੜਾਵਾਂ?
ਇਹ ਖੜਾਂ ਨੂੰ ਤੇ ਬਣਨ ਲੱਗਿਆਂ ਵੀ ਸਾਲ ਦਾ ਸਮਾਂ ਲੱਗ ਜਾਂਦਾ। ਕਹਿੰਦੀ, ਹਾਂਜੀ ਵੀ ਮੈਨੂੰ ਪਤਾ ਇਸ ਨੂੰ ਬਣਨ ਲੱਗਿਆਂ ਸਾਲ ਦਾ ਸਮਾਂ ਲੱਗ ਜਾਂਦਾ। ਕਹਿੰਦੇ, ਫਿਰ ਤੇਰੇ ਕੋਲ ਦੋ ਕਿਵੇਂ ਹੋਰ, ਤੂੰ ਹੋਰ ਵੀ ਬਣਵਾਈਆਂ ਸੀ? ਕਹਿੰਦੇ, ਨਹੀਂ, ਇੱਕੋ ਹੀ ਸੀ ਜੋੜਾ ਜਿਹੜਾ ਤੁਸੀਂ ਲਿਆ ਕੇ ਦਿੱਤਾ। ਰਾਜਾ ਨਾ ਭੱਜਾ ਅਲਮਾਰੀ 'ਚ ਗਿਆ ਤੇ ਉੱਥੇ ਵੀ ਇੱਕ ਖੜਾਂ ਪਈ ਹੋਈ ਸੀ। ਰਾਜੇ ਦੀ ਕੋਈ ਹੈਰਾਨੀ ਦੀ ਹੱਦ ਨਾ ਰਹੀ। ਰਾਜੇ ਨੇ ਰਾਣੀ ਨੂੰ ਸਾਰੀ ਗੱਲ ਦੱਸੀ ਵੀ ਮੈਂ ਤਾਂ ਤੇਰਾ ਪਿੱਛਾ ਕਰਦੇ ਹੋਏ ਤੇਰੀ ਖੜਾਂ ਚੁੱਕ ਕੇ ਲੈ ਕੇ ਆਇਆ ਸੀ ਤੇ ਇਹ ਖੜਾਂ ਮੈਂ ਇਸ ਕਰਕੇ ਲਿਆਇਆ ਸੀ ਵੀ ਤੂੰ ਆ ਕੇ ਮੈਨੂੰ ਦੱਸੇਂਗੀ ਵੀ ਮੈਂ ਤੇਰੇ ਤੋਂ ਚੋਰੀ ਛੁਪੇ ਉੱਥੇ ਜਾਂਦੀ ਸੀ, ਪਰ ਤੇਰੇ ਕੋਲ ਤੇ ਦੋਵੇਂ ਹੀ ਖੜਾਵਾਂ ਨੇ ਤੇ ਉਹੀ ਜੋੜਾ। ਉਹਨੇ ਕਿਹਾ ਵੀ ਦੇਖੋ, ਜਿਹੜਾ ਪਰਮਾਤਮਾ ਹੈ ਨਾ, ਉਹ ਸਭ ਦੀ ਲਾਜ ਪੱਤ ਢੱਕਦਾ ਤੇ ਜਿਹੜਾ ਅੰਮ੍ਰਿਤ ਵੇਲੇ ਉੱਠ ਪਰਮਾਤਮਾ ਦਾ ਨਾਮ ਜਪ ਅਰਦਾਸ ਕਰਦਾ, ਉਹਦੀ ਹਰੇਕ ਅਰਦਾਸ ਪੂਰੀ ਕਰਦਾ। ਪਰਮਾਤਮਾ ਉਹਦੀ ਹਰ ਥਾਂ ਰੱਖਿਆ ਰੱਖਦਾ, ਪਰਮਾਤਮਾ ਉਹਦੀ ਲਾਜ, ਉਹਦੇ ਪਰਦੇ ਕੱਜਦਾ, ਉਹਦੀ ਕਦੀ ਮਿੱਟੀ ਨਹੀਂ ਹੋਣ ਦਿੰਦਾ, ਉਹਦੀ ਪੱਤ ਕੱਜਦਾ ਤੇ ਉਸ ਪਰਮਾਤਮਾ ਨੇ ਹੀ ਇਹ ਦੂਜੀ ਖੜਾਂ ਦੇ ਕੇ ਮੇਰੀ ਪੱਤ ਕੱਜੀ ਹੈ। ਜਦੋਂ ਇਹ ਗੱਲ ਸੁਣੀ ਤੇ ਰਾਜੇ ਨੇ ਉਸ ਤੋਂ ਮਾਫੀ ਮੰਗੀ। ਰਾਜਾ ਉਸ ਦੇ ਨਾਲ ਉਸ ਸੰਤ ਫਕੀਰ ਜੀ ਦੇ ਕੋਲ ਗਿਆ, ਜਾ ਕੇ ਸਾਰੀ ਘਟਨਾ ਦੱਸੀ। ਤਾਂ ਉਸ ਸਮੇਂ ਸੰਤ ਫਕੀਰ ਜੀ ਨੇ ਕਿਹਾ, ਰਾਜਨ, ਜੋ ਅੰਮ੍ਰਿਤ ਵੇਲੇ ਉੱਠ ਨਾਮ ਜਪਦਾ, ਉਸ ਸਮੇਂ ਅਰਦਾਸ ਕਰਦਾ, ਉਹ ਕਦੇ ਵੀ ਕਿਸੇ ਚੀਜ਼ ਤੋਂ ਵਾਂਝਾ ਨਹੀਂ ਰਹਿੰਦਾ। ਪਰਮਾਤਮਾ ਉਹਦੀਆਂ ਝੋਲੀਆਂ ਜ਼ਰੂਰ ਭਰਦਾ। ਅੰਮ੍ਰਿਤ ਵੇਲੇ 'ਚ ਉਹ ਤਾਕਤ ਹੈ ਜੋ ਹਰ ਮਨ ਦੀ ਮੁਰਾਦ ਵੀ ਪੂਰੀ ਕਰਦਾ, ਮਨ ਤੇ ਤਨ ਦੇ ਰੋਗ ਵੀ ਦੂਰ ਕਰਦਾ, ਘਰੋਂ ਗਰੀਬੀ ਵੀ ਕੱਢਦਾ ਤੇ ਜੋ ਤੁਸੀਂ ਚਾਹੋ ਉਹ ਤੁਹਾਨੂੰ ਹਾਸਲ ਵੀ ਹੋ ਜਾਂਦਾ। ਰਾਜੇ ਨੇ ਜਦੋਂ ਇਹ ਗੱਲ ਸੁਣੀ ਤੇ ਰਾਜਾ ਹੁਣ ਰੋਜ਼ ਅੰਮ੍ਰਿਤ ਵੇਲੇ ਉੱਠ ਹੁਣ ਉਹਨਾਂ ਦੀ ਕਥਾ ਕੀਰਤਨ ਸੁਣਨ ਆਇਆ ਕਰਦਾ, ਹੋਰਾਂ ਨੂੰ ਵੀ ਪ੍ਰੇਰਦਾ। ਇਸ ਤਰ੍ਹਾਂ ਰਾਜੇ ਨੂੰ ਜਿਹੜਾ ਪਹਿਲਾਂ ਉਹ ਕਦੀ ਅੰਮ੍ਰਿਤ ਵੇਲੇ ਉੱਠਿਆ ਤੱਕ ਨਹੀਂ ਸੀ, ਹੁਣ ਉੱਠ ਕੇ ਪਰਮਾਤਮਾ ਦਾ ਨਾਮ ਜਪਦਾ ਸੀ। ਇਸ ਲਈ ਸੰਗਤ ਜੀ, ਆਪਾਂ ਨੂੰ ਵੀ ਅੰਮ੍ਰਿਤ ਵੇਲੇ ਉੱਠ ਪਰਮਾਤਮਾ ਦਾ ਨਾਮ ਜਪਣਾ ਚਾਹੀਦਾ। ਜੋ ਅੰਮ੍ਰਿਤ ਵੇਲੇ ਉੱਠ ਪਰਮਾਤਮਾ ਦਾ ਨਾਮ ਜਪਦੇ ਨੇ ਨਾ, ਪਰਮਾਤਮਾ ਉਹਨਾਂ ਦੀ ਲਾਜ ਵੀ ਰੱਖਦੇ ਨੇ, ਘਰੋਂ ਦੁੱਖ ਤੇ ਗਰੀਬੀ ਵੀ ਦੂਰ ਕਰਦੇ ਨੇ, ਮਨ ਤੇ ਤਨ ਦੇ ਰੋਗ ਵੀ ਠੀਕ ਕਰਦੇ ਨੇ। ਐਵੇਂ ਕਹਿੰਦੇ ਇੱਕ ਨਾ ਬੜਾ ਪੁਰਾਣਾ ਨਗਰ ਸੀ, ਉੱਥੇ ਇੱਕ ਰਾਜਾ ਰਾਜ ਕਰਿਆ ਕਰਦਾ ਸੀ। ਉਹ ਰਾਜਾ ਤੇ ਰਾਣੀ ਨਾ ਆਪਣੇ ਦਰ ਤੋਂ ਕਦੇ ਕਿਸੇ ਨੂੰ ਖਾਲੀ ਨਹੀਂ ਸਨ ਜਾਣ ਦਿੰਦੇ। ਅੱਜ ਜਦੋਂ ਉੱਥੋਂ ਇੱਕ ਸੰਤ ਫਕੀਰ ਲੰਘੇ ਨਾ, ਤੇ ਉਹ ਉਹਨਾਂ ਨੂੰ ਘਰ ਬੁਲਾ ਕੇ ਲੈ ਕੇ ਆਏ, ਉਹਨਾਂ ਦੇ ਪੈਰ ਧਵਾਏ, ਉਹਨਾਂ ਨੂੰ ਤਰ੍ਹਾਂ ਤਰ੍ਹਾਂ ਦੇ ਪ੍ਰਸ਼ਾਦੇ ਖਵਾਏ। ਸ਼ਾਮ ਦਾ ਸਮਾਂ ਸੀ ਤੇ ਆਸਣ ਲਾ ਕੇ ਦਿੱਤਾ ਤੇ ਸੰਤ ਫਕੀਰ ਸੋ ਗਏ। ਹੁਣ ਜਦੋਂ ਸਵੇਰ ਹੋਈ ਤੇ ਸੰਤ ਫਕੀਰ ਜਾਣ ਲੱਗੇ ਨਾ, ਉਹ ਨਾਲ ਦੇ ਨਗਰ ਸੀ। ਸੋਚਦੇ ਆ ਵੀ ਇਹਨਾਂ ਨੂੰ ਕੀ ਦੇ ਕੇ ਜਾਵਾਂ। ਪਹਿਲਾਂ ਸੋਚਦੇ ਆ ਵੀ ਇੱਜ਼ਤ ਤੇ ਮਾਣ ਸਨਮਾਨ ਵਧੇ, ਫਿਰ ਕਹਿੰਦਾ ਇਹ ਤਾਂ ਰਾਜਾ ਹੈ, ਇਹਦਾ ਤੇ ਇੱਜ਼ਤ ਸਨਮਾਨ ਉਂਝ ਹੀ ਵਾਧੂ ਹੁੰਦਾ। ਫਿਰ ਸੋਚਦੇ ਧਨ ਸੰਪਦਾ ਦੇਵਾਂ, ਕਹਿੰਦੇ ਇਹਨਾਂ ਕੋਲ ਤਾਂ ਬਹੁਤ ਸਾਰੀ ਧਨ ਸੰਪਦਾ। ਫਿਰ ਸੋਚਦੇ ਵੀ ਕੀ ਦਿੱਤਾ ਜਾਵੇ, ਉਹ ਤਰ੍ਹਾਂ ਤਰ੍ਹਾਂ ਦੇ ਸੋਚਣ ਲੱਗੇ। ਫਿਰ ਕਹਿੰਦੇ ਵੀ ਮੈਂ ਦੇਖਿਆ ਵੀ ਜਿਹੜਾ ਰਾਜਾ ਉਹ ਤੇ ਅੰਮ੍ਰਿਤ ਵੇਲੇ ਉੱਠਦਾ ਹੀ ਨਹੀਂ ਹੈਗਾ। ਕਹਿੰਦੇ ਇਹਨਾਂ ਨੂੰ ਨਾ ਕਥਾ ਕੀਰਤਨ ਸੁਣਾ ਕੇ ਇਹਨਾਂ ਦੇ ਜ਼ਿੰਦਗੀ ਦਾ ਲੋਕ ਤੇ ਪਰਲੋਕ ਸੁਖਾਲਾ ਕਰ ਦਿੰਦੇ ਆ।
ਇੰਨਾ ਕਹਿ ਕੇ ਤੇ ਉਹ ਕਹਿੰਦੇ ਵੀ ਰਾਜਨ, ਕੱਲ੍ਹ ਨਾਲ ਦੇ ਨਗਰ ਮੈਂ ਉੱਥੇ ਰਹਿਣਾ, ਉੱਥੇ ਮੈਂ ਅੰਮ੍ਰਿਤ ਵੇਲੇ ਕਥਾ ਕੀਰਤਨ ਕਰਦਾ ਤੇ ਤੁਸੀਂ ਜ਼ਰੂਰ ਆਇਓ। ਹੁਣ ਰਾਜੇ ਨੇ ਬਚਨ ਦਿੱਤਾ ਵੀ ਮੈਂ ਜ਼ਰੂਰ ਆਵਾਂਗਾ। ਇੰਨਾ ਕਹਿ ਕੇ ਸੰਤ ਫਕੀਰ ਚਲੇ ਗਏ। ਹੁਣ ਉਹ ਸਵੇਰੇ ਉਹਦਾ ਉੱਠਣ ਦਾ ਮਨ ਨਹੀਂ ਸੀ, ਪਰ ਰਾਣੀ ਨੇ ਕਿਹਾ ਤੁਸੀਂ ਬਚਨ ਦਿੱਤਾ ਤੇ ਤੁਹਾਡਾ ਬਚਨ ਕਦੀ ਖਾਲੀ ਨਾ ਜਾਵੇ, ਤੁਸੀਂ ਉੱਠੋ। ਹੁਣ ਉੱਠ ਕੇ ਤੇ ਉੱਥੇ ਜਾਂਦੇ ਨੇ। ਜਦੋਂ ਰਾਜੇ ਤੇ ਰਾਣੀ ਨੂੰ ਆਉਂਦੇ ਵੇਖਿਆ ਨਾ, ਤਾਂ ਉਹ ਸੰਤ ਫਕੀਰ ਸੋਚਣ ਲੱਗੇ ਵੀ ਉੱਚੀਆਂ ਤੇ ਵੱਡੀਆਂ ਗੱਲਾਂ ਰਾਜੇ ਦੇ ਸਮਝ ਨਹੀਂ ਆਉਣੀਆਂ, ਪਹਿਲੀ ਵਾਰ ਤੇ ਕਥਾ ਕੀਰਤਨ ਚ ਆਇਆ। ਉਹ ਕਹਿਣ ਲੱਗੇ, ਰਾਜਨ ਵੀ ਮੈਂ ਤੈਨੂੰ ਸਵਾਲ ਪੁੱਛਾਂਗਾ ਤੇ ਉਹਦਾ ਸਹੀ ਸਹੀ ਜਵਾਬ ਦੇ। ਕਹਿੰਦੇ ਤੂੰ ਕਿੰਨੇ ਵਜੇ ਉੱਠਦਾ? ਕਹਿੰਦੇ ਜੀ ਮੈਂ ਤਾਂ ਲਗਭਗ 7 ਤੋਂ 8 ਵਜੇ ਉੱਠਦਾ। ਸੰਤ ਫਕੀਰ ਕਹਿੰਦੇ ਵੀ ਜੇ ਤੂੰ ਲੋਕ ਤੇ ਪਰਲੋਕ ਸੁਖਾਲਾ ਕਰਨਾ ਨਾ, ਬਸ ਇੱਕ ਕੰਮ ਕਰਨਾ ਆਰੰਭ ਕਰ ਦੇ। ਉਹ ਕਹਿੰਦੇ ਦੱਸੋ ਕਿਹੜੇ ਕੰਮ? ਕਹਿੰਦੇ ਸਭ ਤੋਂ ਪਹਿਲਾ ਕੰਮ ਤੇ ਇਹ ਕਰੀ ਵੀ ਤੂੰ ਅੰਮ੍ਰਿਤ ਵੇਲੇ ਉੱਠਣਾ ਆਰੰਭ ਕਰ ਦੇ। ਦੂਜਾ, ਇਸ਼ਨਾਨ ਕਰਕੇ ਅੰਮ੍ਰਿਤ ਵੇਲੇ ਤੇ ਇੱਕ ਵਾਰ ਪਰਮਾਤਮਾ ਦਾ ਨਾਮ ਲੈ ਲਈ। ਹੁਣ ਉਹਨੂੰ ਦੋਵੇਂ ਕੰਮ ਬੜੇ ਔਖੇ ਲੱਗਦੇ ਪਏ ਸਨ, ਪਰ ਸਾਰੀ ਪ੍ਰਜਾ ਬੈਠੀ ਹੋਈ ਸੀ। ਹੁਣ ਸੰਤ ਫਕੀਰ ਦੇ ਜਿਹੜੇ ਬਚਨ ਸਨ ਉਹਨਾਂ ਨੂੰ ਟਾਲ ਵੀ ਨਹੀਂ ਸੀ ਸਕਦਾ। ਉਹਨੇ ਕਿਹਾ ਠੀਕ ਹੈ ਸੰਤ ਜੀ, ਮੈਂ ਦੋਵੇਂ ਕੰਮ ਕਰ ਦੂੰਗਾ। ਉਹਨਾਂ ਕਿਹਾ ਫਿਰ ਤੇਰਾ ਲੋਕ ਤੇ ਪਰਲੋਕ ਸੁਖਾਲਾ ਹੋ ਜਾਏਗਾ। ਇੰਨੀ ਗੱਲ ਕਹਿ ਕੇ ਸੰਤ ਫਕੀਰ ਜੀ ਨੇ ਕਥਾ ਕੀਰਤਨ ਦੀ ਸਮਾਪਤੀ ਕਰ ਦਿੱਤੀ। ਅਗਲਾ ਦਿਨ ਹੋਇਆ, ਰਾਜਾ ਹੁਣ ਉੱਠਣਾ ਨਹੀਂ ਸੀ ਚਾਹੁੰਦਾ, ਪਰ ਹੁਣ ਬਚਨ ਕੀਤਾ ਸੀ ਤੇ ਸਾਰੀ ਉੱਥੇ ਪ੍ਰਜਾ ਵੀ ਸੀ। ਪ੍ਰਜਾ ਨੇ ਕਹਿਣਾ ਸੀ ਆਪ ਤੇ ਸੰਤ ਫਕੀਰ ਦਾ ਕਹਿਣਾ ਨਹੀਂ ਮੰਨਦਾ ਤੇ ਅਸੀਂ ਇਹਦਾ ਕਿਉਂ ਕਹਿਣਾ ਮੰਨੀਏ। ਹੁਣ ਨਾ ਉਹਨੇ ਜੱਗ ਵਿਖਾਲੇ ਲਈ ਉੱਠ ਗਿਆ। ਉੱਠ ਕੇ ਹੁਣ ਅੰਮ੍ਰਿਤ ਵੇਲੇ ਉੱਠ ਗਿਆ ਸੀ। ਪਹਿਲਾਂ ਕਿਤੇ 7-8 ਵਜੇ ਉੱਠਦਾ ਸੀ, ਹੁਣ ਛੇਤੀ ਉੱਠ ਗਿਆ। ਜਦੋਂ ਛੇਤੀ ਉੱਠਿਆ ਤੇ ਉੱਠ ਕੇ ਉਹ ਇਸ਼ਨਾਨ ਕਰਨ ਲਈ ਦਰਿਆ ਦੇ ਕੰਢੇ ਚਲਾ ਗਿਆ। ਦਰਿਆ ਦੇ ਕੰਢੇ ਇਸ਼ਨਾਨ ਕਰ ਵਾਹਿਗੁਰੂ ਨਾਮ ਜਪ ਕੇ ਇੱਕ ਵਾਰੀ ਕਹਿ ਕੇ ਤੇ ਆ ਗਿਆ। ਹੁਣ ਕਿੱਥੇ ਉਹ ਲੇਟ ਉੱਠਦਾ ਸੀ, ਰਾਜ ਦਰਬਾਰੀ ਬਹੁਤ ਸਾਰੇ ਕੰਮ ਆਪੇ ਕਰ ਲੈਂਦੇ ਸਨ, ਜਿਹਦੇ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਧਾਂਦਲੀਆਂ ਤੇ ਗੜਬੜ ਕਰਦੇ ਸਨ। ਹੁਣ ਰਾਜਾ ਛੇਤੀ ਉੱਠਣ ਲੱਗ ਗਿਆ, ਜਿਸ ਕਰਕੇ ਹੁਣ ਸਾਰੇ ਕੰਮ ਆਪਣੇ ਹੱਥੀਂ ਕਰਦਾ, ਜਿਸ ਕਰਕੇ ਹੁਣ ਕਿਸੇ ਤਰ੍ਹਾਂ ਦੀ ਕੋਈ ਗੜਬੜ ਨਹੀਂ ਸੀ ਹੁੰਦੀ। ਪ੍ਰਜਾ ਤੱਕ ਸੁੱਖ ਤੇ ਸੁਵਿਧਾ ਪੂਰੀਆਂ ਪਹੁੰਚਦੀਆਂ ਸਨ, ਕੋਈ ਇੱਕ ਪੈਸੇ ਦੀ ਹੇਰਾਫੇਰੀ ਨਹੀਂ ਸੀ ਕਰਦਾ। ਸਾਰੀ ਪ੍ਰਜਾ ਜਿਹੜੀ ਬੜੀ ਖੁਸ਼, ਪਰ ਮੰਤਰੀ ਬੜੇ ਦੁਖੀ। ਹੁਣ ਇੱਕ ਮੰਤਰੀ ਨਾ ਹਰ ਸਮੇਂ ਉਸ ਤੋਂ ਬੜਾ ਦੁਖੀ ਰਹਿੰਦਾ। ਅੱਜ ਰਾਜਾ ਜਦੋਂ ਅੰਮ੍ਰਿਤ ਵੇਲੇ ਇਸ਼ਨਾਨ ਕਰਨ ਗਿਆ ਨਾ, ਤਾਂ ਉੱਥੇ ਸੰਤ ਫਕੀਰ ਉਹੀ ਬੈਠ ਕੇ ਤੇ ਨਾਮ ਜਪਦੇ ਪਏ ਸਨ। ਹੁਣ ਉਹ ਇਸ਼ਨਾਨ ਕਰਕੇ ਜਦੋਂ ਬਾਹਰ ਨਿਕਲਿਆ ਨਾ, ਤੇ ਅੰਮ੍ਰਿਤ ਵੇਲਾ ਸੀ। ਆਪਣੇ ਨਾਲ ਅਕਸਰ ਹੁੰਦਾ, ਅੰਮ੍ਰਿਤ ਵੇਲੇ ਆਪਾਂ ਜਿਵੇਂ ਦੀ ਚੀਜ਼ ਵੇਖੀਏ ਉਹ ਮਨ ਤੇ ਬੜਾ ਪ੍ਰਭਾਵ ਕਰਦੀ ਹੈ। ਇਸ ਲਈ ਕਿਹਾ ਜਾਂਦਾ ਵੀ ਅੰਮ੍ਰਿਤ ਵੇਲੇ ਉੱਠ ਕੇ ਪਰਮਾਤਮਾ ਦਾ ਨਾਮ ਲਵੋ, ਨਾ ਦੁਨਿਆਵੀ ਗੱਲ ਕਰੋ ਤੇ ਨਾ ਹੀ ਆਸੇ-ਪਾਸੇ ਤੱਕੋ। ਹੁਣ ਉਹ ਨਾ ਜਦੋਂ ਪਰਮਾਤਮਾ ਉੱਥੇ ਇਸ਼ਨਾਨ ਕਰਕੇ ਬਾਹਰ ਆਇਆ ਨਾ, ਤਾਂ ਸੰਤ ਫਕੀਰ ਜਿਹੜੇ ਸਨ ਉਹ ਦਰਿਆ ਦੇ ਵਿੱਚ ਨਾ ਇੱਕ ਬਗਲਾ ਸੀ, ਉਹਦੇ ਵੱਲ ਬੜੀ ਟਕਟਕੀ ਲਾ ਕੇ ਤੇ ਦੇਖਣ ਦੇ ਸਨ। ਬਗਲਾ ਇੱਕ ਲੱਤ ਤੇ ਖੜਾ ਸੀ, ਕੋਲ ਇੱਕ ਬੜਾ ਵੱਡਾ ਪੱਥਰ ਪਿਆ ਸੀ। ਬਗਲਾ ਨਾ ਚੁੰਝ ਪਾਣੀ 'ਚ ਭਰਦਾ ਤੇ ਉਹ ਪੱਥਰ ਦੇ ਉੱਤੇ ਰਗੜੀ ਜਾਂਦਾ, ਫਿਰ ਚੁੰਝ ਪਾਣੀ ਦੀ ਭਰਦਾ ਤੇ ਪੱਥਰ ਦੇ ਉੱਤੇ ਰਗੜੀ ਜਾਂਦਾ।
ਸੰਤ ਫਕੀਰ ਮੁਸਕਰਾ ਕੇ ਉਹਨੂੰ ਕਹਿੰਦੇ ਵੀ ਦੇਖ, ਜੇ ਤੈਨੂੰ ਹੋਰ ਕੋਈ ਮਨੁੱਖ ਦੇਖੇ ਨਾ ਤੇ ਕਵੇ ਵੀ ਤੂੰ ਇੱਕ ਲੱਤ ਤੇ ਖੜ੍ਹਾ ਤੇ ਉਸ ਪਰਮਾਤਮਾ ਦੀ ਭਗਤੀ ਕਰਦਾ ਪਿਆ ਅੰਮ੍ਰਿਤ ਵੇਲੇ, ਤੇ ਸਾਰੇ ਕਹਿਣ ਵੀ ਤੂੰ ਤੇ ਆਪਣਾ ਪਰਲੋਕ ਲੋਕ ਜਿਹੜਾ ਉਹ ਸੁਖਾਲਾ ਕਰਦਾ ਪਿਆ, ਪਰ ਮੈਂ ਜਾਣਦਾ ਵੀ ਤੂੰ ਕੀ ਕਰਦਾ। ਤੂੰ ਪਾਣੀ ਦੀ ਚੁੰਝ ਭਰਦਾ, ਪੱਥਰ ਤੇ ਰਗੜਦਾ ਤੇ ਤੂੰ ਆਪਣੀ ਜਿਹੜੀ ਚੁੰਝ ਆ ਇਹਨੂੰ ਤਿੱਖੀ ਕਰਦਾ ਪਿਆ ਤਾਂ ਕਿ ਮੈਂ ਆਪਣੀ ਛੇਤੀ ਨਾਲ ਵਿੱਚ ਚੁੰਝ ਮਾਰਾਂ ਤੇ ਮੱਛੀ ਫੜ ਸਕਾਂ। ਉਹ ਸੰਤ ਫਕੀਰ ਨੇ ਨਾ ਉਸ ਸਮੇਂ ਇੱਕ ਤੁਕ ਨੂੰ ਗੁਣਗੁਣਾਇਆ। ਕਹਿੰਦੇ ਉਹਨਾਂ ਜੋ ਉੱਥੇ ਬੈਠ ਕੇ ਉਹ ਕਹਿਣ ਲੱਗੇ ਵੀ ਘਿਸੇ ਘਸਾਵੇ ਘਸੇ ਘਸੇ, ਘਸ ਘਸ ਪਾਵੇਂ ਪਾਣੀ, ਜੋ ਬਾਤ ਤੂੰ ਕਰਨ ਦਿਆਂ ਉਹ ਮੈਂ ਜਾਣੀ। ਕੁਛ ਐਵੇਂ ਕਰਕੇ ਉਹਨਾਂ ਇੱਕ ਪੰਕਤੀ ਦੁਹਰਾਈ। ਹੁਣ ਰਾਜਾ ਕੋਲ ਖੜ੍ਹਾ ਸੀ, ਉਹਨੇ ਉਹ ਪੰਕਤੀ ਨੂੰ ਸੁਣ ਲਿਆ ਵੀ ਘਿਸੇ ਘਸਾਵੇਂ ਘਸੇ ਘਸੇ, ਘਸ ਘਸ ਪਾਵੇਂ ਪਾਣੀ, ਜੋ ਬਾਤ ਤੂੰ ਜਿਸ ਕਾਰਨ ਤੂੰ ਘਿਸਣ ਦਿਆਂ ਉਹ ਬਾਤ ਮੈਂ ਜਾਣੀ। ਹੁਣ ਇਹ ਗੱਲ ਜਦੋਂ ਉਹਨਾਂ ਨੂੰ ਪਤਾ ਸੀ, ਉਹ ਹੁਣ ਸੁਣ ਕੇ ਤੇ ਘਰ ਗਿਆ। ਹੁਣ ਉਹ ਨਾ ਉਸੇ ਤੁਕ ਨੂੰ ਗੁਣਗੁਣਾਈ ਜਾਂਦੇ ਸਨ। ਰਾਜਾ ਨਾ ਅੰਮ੍ਰਿਤ ਵੇਲੇ ਹੀ ਹਜਾਮਤ ਕਰਵਾ ਲਿਆ ਕਰਦਾ ਸੀ। ਹੁਣ ਜਿਹੜਾ ਨਾਈ ਨਾ ਉਹ ਰੋਜ਼ ਉਹਦੇ ਵਾਲ ਕੱਟਣ ਤੇ ਉਹਦੀ ਦਾੜ੍ਹੀ ਕਰਨ ਉਹ ਉੱਥੇ ਆਇਆ ਕਰਦਾ ਸੀ। ਰਾਜੇ ਪਹਿਲਾਂ ਐਵੇਂ ਕਰਿਆ ਕਰਦੇ ਸਨ। ਹੁਣ ਨਾ ਉਹ ਜਿਹੜਾ ਮੰਤਰੀ ਉਸ ਤੋਂ ਬੜਾ ਜ਼ਿਆਦਾ ਰਾਜੇ ਤੋਂ ਤੰਗ ਸੀ ਵੀ ਉਹ ਗੜਬੜ ਘੋਟਾਲੇ ਨਹੀਂ ਸੀ ਕਰ ਸਕਦਾ। ਉਹ ਨਾ ਉਸ ਦੇ ਕੋਲ ਗਿਆ, ਨਾਈ ਦੇ ਕੋਲ ਜਾ ਕੇ ਨਾਈ ਨੂੰ ਕਹਿੰਦਾ ਵੀ ਦੇਖ ਨਾਈ, ਵੀ ਤੂੰ ਕਦੋਂ ਦਾ ਇੱਥੇ ਹਜਾਮਤ ਕਰਦਾ ਪਿਆ? ਕਹਿੰਦਾ ਮੇਰੀਆਂ ਤੇ ਪੁਸ਼ਤਾਂ ਲੰਘ ਗਈਆਂ ਨੇ। ਕਹਿੰਦੇ ਫਿਰ ਤੁਹਾਡੇ ਤੇ ਪੱਕੇ ਘਰ ਹੋਣੇ ਨੇ, ਬੱਚੇ ਤੇਰੇ ਵਧੀਆ ਪੜ੍ਹਦੇ ਲਿਖਦੇ ਹੋਣੇ ਨੇ, ਘਰ ਤੇ ਤੇਰੇ ਸੋਨੇ ਦੇ ਬਰਤਨ ਹੋਣੇ ਨੇ। ਉਹ ਹੱਸ ਕੇ ਕਹਿੰਦਾ ਜੀ ਇੱਕ ਮੇਰੇ ਕੋਲ ਝੌਂਪੜੀ ਏ, ਉਹ ਵੀ ਮੀਂਹ 'ਚ ਵਰ ਕੇ ਜਦੋਂ ਪਾਣੀ ਆਉਂਦਾ ਤੇ ਉਹ ਵੀ ਥੱਲੇ ਡਿੱਗ ਜਾਂਦਾ, ਖਾਣ ਲਈ ਪਤਾ ਨਹੀਂ ਵੀ ਇੱਕ ਸਮੇਂ ਮਿਲੇਗਾ ਕਿ ਨਹੀਂ ਮਿਲੇਗਾ। ਉਹ ਕਹਿੰਦਾ ਫਿਰ ਵੇਖ, ਤੇਰਾ ਪੱਕਾ ਘਰ, ਤੇਰੇ ਜਵਾਕ ਪੜ੍ਹਨ ਲਿਖਣਗੇ, ਤੇਰੀ ਧੀਆਂ ਦੇ ਵਿਆਹ ਮੈਂ ਕਰਾਂਗਾ, ਤੈਨੂੰ ਇੰਨੀ ਧਨ ਸੰਪਦਾ ਦੇਵਾਂਗਾ ਵੀ ਤੂੰ ਇੱਕ ਕੰਮ ਕਰ ਦੇ। ਉਹ ਕਹਿੰਦੇ ਦੱਸ ਕੀ ਕਰਨਾ? ਕਹਿੰਦੇ ਜਿਹੜਾ ਅੱਜ ਤੂੰ ਰਾਜੇ ਦੀ ਹਜਾਮਤ ਕਰੇਗਾ ਤੇ ਉਸੇ ਨਾਲ ਰਾਜੇ ਦਾ ਗਲਾ ਵੱਢ ਦੀਂ, ਤੈਨੂੰ ਮੈਂ ਸੁਰੱਖਿਅਤ ਇੱਥੋਂ ਬਾਹਰ ਕੱਢ ਲਾਂਗਾ। ਉਹਨੇ ਕਿਹਾ ਵੀ ਨਹੀਂ, ਪਰ ਜਦੋਂ ਉਹਨੇ ਇੱਕ ਪੋਟਲੀ ਸੋਨੇ ਦੀ ਮੋਹਰਾਂ ਦੀ ਦਿੱਤੀ ਤੇ ਕਿਹਾ ਪਹਿਲਾਂ ਇਹ ਘਰ ਦੇਖ ਕੇ ਤੇ ਫਿਰ ਆ ਜਾ, ਤੇ ਉਹਦਾ ਮਨ ਬਦਲ ਗਿਆ। ਲਾਲਚ ਬੜੀ ਬੁਰੀ ਬਲਾ ਵੇ। ਤੇ ਕਹਿੰਦੇ ਉਹ ਲਾਲਚ ਵਸ ਆ ਕੇ ਤੇ ਇਹ ਕੰਮ ਕਰਨ ਨੂੰ ਰਾਜੀ ਹੋ ਗਿਆ। ਹੁਣ ਜਦੋਂ ਆਇਆ, ਉਹਨੇ ਨਾ ਇੱਕ ਪੱਥਰ ਦੇ ਉੱਤੇ ਉਹਨੇ ਆਪਣਾ ਉਸਤਰਾ ਚੰਗੀ ਤਰ੍ਹਾਂ ਉਹਨੂੰ ਘਿਸੀ ਜਾਵੇ। ਹੁਣ ਜਦੋਂ ਸੰਤ ਫਕੀਰ ਜੀ ਨੇ ਉਹ ਜਿਹੜੀ ਉਹ ਬਚਨ ਕਹੇ ਸਨ, ਇੱਧਰ ਰਾਜੇ ਨੇ ਜਦੋਂ ਉਹ ਉਸਤਰੇ ਨੂੰ ਘਿਸਣ ਦੀ ਆਵਾਜ਼ ਸੁਣੀ ਤਾਂ ਰਾਜੇ ਨੇ ਸਹਿਜ ਸੁਭਾਏ ਫਿਰ ਕਹਿਤਾ, ਘਿਸੇ ਘਸਾਵੇਂ ਘਿਸੇ ਘਸੇ, ਘਸ ਘਸ ਪਾਣੀ ਪਾਵੇਂ ਪਾਣੀ, ਜਿਸ ਕਾਰਨ ਤੂੰ ਘਿਸਣ ਦਿਆਂ ਉਹ ਬਾਤ ਮੈਂ ਜਾਣੀ। ਹੁਣ ਉਹਨੇ ਕਿਹਾ, ਉਹਨੇ ਜਦੋਂ ਗੱਲ ਸੁਣੀ ਨਾਈ ਨੇ ਤੇ ਕਹਿਣ ਲੱਗਾ ਵੀ ਇਹਨੂੰ ਕਿਵੇਂ ਪਤਾ ਵੀ ਮੈਂ ਕਿਸ ਕਾਰਨ ਅੱਜ ਉਸਤਰੇ ਨੂੰ ਇੱਥੇ ਘਸਣ ਦਿਆਂ ਵਾਂ ਤੇ ਇਹਦਾ ਮੈਂ ਅੱਜ ਗਲ ਜਿਹੜਾ ਉਹ ਵੱਖ ਕਰ ਦੇਣਾ। ਉਹ ਫਿਰ ਸੋਚਦਾ ਵੀ ਰਾਜੇ ਨੇ ਨਾ ਸਹਿਜ ਸੁਭਾਏ ਇਹ ਗੱਲ ਕਹਿ ਦਿੱਤੀ ਹੈ। ਉਹ ਦੁਬਾਰਾ ਪੱਥਰ ਤੇ ਪਾਣੀ ਪਾ ਕੇ ਤੇ ਉਹਨੂੰ ਫਿਰ ਘਸਦਾ। ਹੁਣ ਰਾਜਾ ਫਿਰ ਇਹੀ ਪੰਕਤੀ ਦੁਹਰਾਉਂਦਾ। ਜਦੋਂ ਰਾਜਾ ਲਗਾਤਾਰ ਇਹ ਪੰਕਤੀ ਨੂੰ ਦੁਹਰਾਉਂਦਾ ਗਿਆ, ਦੁਹਰਾਉਂਦਾ ਗਿਆ, ਤੇ ਹੁਣ ਉਹਨੂੰ ਨਾਈ ਨੂੰ ਲੱਗਾ ਵੀ ਮੇਰੇ ਪ੍ਰਾਣ ਤੇ ਗਏ।
ਉਹ ਭੱਜ ਕੇ ਆ ਕੇ ਤੇ ਰਾਜੇ ਦੇ ਚਰਨੀਂ ਪੈ ਗਿਆ। ਰਾਜਾ ਹੈਰਾਨ ਪਰੇਸ਼ਾਨ ਵੀ ਇਹ ਤੇ ਚੰਗਾ ਭਲਾ ਮੇਰੀ ਹਜਾਮਤ ਕਰਨ ਲੱਗਾ ਸੀ ਤੇ ਮੇਰੇ ਪੈਰਾਂ 'ਚ ਕਿਉਂ ਪੈ ਗਿਆ। ਪਰ ਰਾਜਾ ਅੱਗੋਂ ਕੁਝ ਨਾ ਬੋਲਿਆ, ਕਿਉਂਕਿ ਕਹਿੰਦੇ ਆ ਸਮਾਂ ਨਾ ਹਰ ਇੱਕ ਨੂੰ ਸਿਆਣਾ ਬਣਾ ਦਿੰਦਾ। ਆਪਾਂ ਜਦੋਂ ਬਹੁਤ ਸਾਰੇ ਪ੍ਰਸਥਿਤੀਆਂ ਵਿੱਚੋਂ ਲੰਘਦੇ ਹਾਂ, ਬਹੁਤ ਸਾਰੇ ਲੋਕਾਂ ਦੇ ਨਾਲ ਗੱਲਬਾਤ ਕਰਦੇ, ਉਹਨਾਂ ਦੀ ਸੁਣਦੇ ਹਾਂ, ਤਾਂ ਆਪਾਂ ਨੂੰ ਅੰਦਰੋਂ ਬੜੀਆਂ ਸਾਰੀਆਂ ਚੀਜ਼ਾਂ ਪਤਾ ਲੱਗ ਜਾਂਦੀਆਂ ਨੇ। ਰਾਜਾ ਚੁੱਪ ਰਿਹਾ। ਇੰਨੇ ਨੂੰ ਉਹ ਕਹਿਣ ਲੱਗਾ ਵੀ ਰਾਜਨ, ਮੈਨੂੰ ਮਾਫ ਕਰ ਦੇ, ਮੈਂ ਜੋ ਕੀਤਾ ਨਾ ਤੇਰੇ ਇਸ ਮੰਤਰੀ ਕਰਕੇ ਕੀਤਾ। ਉਹਨੇ ਕਿਹਾ ਸੀ ਵੀ ਅੱਜ ਹਜਾਮਤ ਜਦੋਂ ਬਣਾਏਗਾ ਤੇ ਇਸੇ ਨਾਲ ਰਾਜੇ ਦਾ ਸਿਰ ਕਲਮ ਕਰ ਦੀਂ। ਉਹਨੇ ਸੋਨੇ ਦੀ ਪੋਟਲੀ ਮੋਹਰਾਂ ਦੀ ਭਰੀ ਦਿੱਤੀ ਸੀ ਤੇ ਹੋਰ ਦੇਣ ਦਾ ਵਾਅਦਾ ਕੀਤਾ ਸੀ। ਮੈਂ ਇਸ ਕਰਕੇ ਅੱਜ ਉਸਤਰੇ ਨੂੰ ਜ਼ਿਆਦਾ ਤਿੱਖਾ ਕਰਦਾ ਪਿਆ ਸੀ। ਰਾਜੇ ਨੇ ਜਦੋਂ ਇਹ ਗੱਲ ਸੁਣੀ ਤੇ ਰਾਜੇ ਨੇ ਉਹ ਆਪਣੇ ਸੈਨਿਕਾਂ ਨੂੰ ਬੁਲਾ ਕੇ ਮੰਤਰੀ ਨੂੰ ਪੇਸ਼ ਕੀਤਾ। ਹੁਣ ਉਸ ਸਾਹਮਣੇ ਵੀ ਉਹਨੇ ਜਿਹੜਾ ਨਾਈ ਸੀ ਉਹਨੇ ਇਹ ਕਿਹਾ। ਹੁਣ ਉਹਨੂੰ ਸਾਰੇ ਜੀਵਨ ਉਹਨੂੰ ਕਾਰਾਗਰ ਦੇ ਵਿੱਚ ਜੇਲ੍ਹ ਵਿੱਚ ਪਾ ਤਾ। ਇਹਨੂੰ ਵੀ ਕਿਹਾ ਵੀ ਤੂੰ ਵੀ ਮਾੜਾ ਕੀਤਾ, 6 ਮਹੀਨੇ ਦੀ ਤੈਨੂੰ ਸਜ਼ਾ ਦਿੱਤੀ ਜਾਵੇਗੀ। ਰਾਜੇ ਨੇ ਕਿਹਾ ਤੇਰੇ ਪਰਿਵਾਰ ਦੀ ਰੱਖਿਆ ਕਰਨੀ ਸਾਡੀ ਜ਼ਿੰਮੇਵਾਰੀ ਹੈ। ਹੁਣ ਰਾਜਾ ਨਾ ਉਸ ਸੰਤ ਫਕੀਰ ਦੇ ਕੋਲ ਭੱਜ ਕੇ ਗਿਆ। ਕਹਿੰਦੇ ਸੰਤ ਫਕੀਰ ਜੀ, ਵੀ ਤੁਹਾਡੇ ਵੱਲੋਂ ਕੀਤੇ ਸਿਰਫ 2 ਬਚਨ ਜਦੋਂ ਮੈਂ ਮੰਨ ਲਏ ਨਾ ਤੇ ਮੇਰੀ ਤੇ ਜ਼ਿੰਦਗੀ ਹੀ ਸੌਖੀ ਹੋ ਗਈ ਹੈ। ਉਹ ਕਹਿੰਦੇ ਵੀ ਕਿਵੇਂ? ਕਹਿੰਦੇ ਤੁਸੀਂ ਕਿਹਾ ਸੀ ਅੰਮ੍ਰਿਤ ਵੇਲੇ ਉੱਠ, ਮੈਂ ਅੰਮ੍ਰਿਤ ਵੇਲੇ ਉੱਠਿਆ ਤੇ ਉੱਠ ਕੇ ਇਸ਼ਨਾਨ ਕਰਨ ਗਿਆ। ਜੇ ਉਸ ਦਿਨ ਤੁਹਾਡੀ ਉੱਥੇ ਬੈਠੇ ਮੈਂ ਗੱਲ ਨਾ ਸੁਣਦਾ ਤੇ ਅੱਜ ਮੇਰੇ ਪ੍ਰਾਣ ਚਲੇ ਜਾਣੇ ਸੀ। ਜਦੋਂ ਇਹ ਗੱਲ ਸੁਣੀ ਤਾਂ ਉਹਨਾਂ ਕਿਹਾ ਵੀ ਦੇਖ, ਜੋ ਅੰਮ੍ਰਿਤ ਵੇਲੇ ਉੱਠਦਾ ਹੈ ਨਾ, ਉਹ ਹਰ ਇੱਕ ਦੁੱਖ ਤੋਂ ਉੱਪਰ ਉੱਠ ਜਾਂਦਾ, ਉਹਦੀ ਜ਼ਿੰਦਗੀ ਸੁੱਖਾਂ ਨਾਲ ਭਰ ਜਾਂਦੀ। ਜਦੋਂ ਇੰਨੀ ਗੱਲ ਸੁਣੀ ਤਾਂ ਉਹਨਾਂ ਕਿਹਾ ਵੀ ਜੋ ਵੀ ਅੰਮ੍ਰਿਤ ਵੇਲੇ ਉੱਠੇਗਾ, ਇਸ਼ਨਾਨ ਕਰੇਗਾ, ਪਰਮਾਤਮਾ ਦਾ ਨਾਮ ਲੈ ਕੇ, ਇੱਕ ਵਾਰੀ ਪਰਮਾਤਮਾ ਦਾ ਭਾਵੇਂ ਨਾਮ ਲੈ ਲੇ, ਅਰਦਾਸ ਕਰ ਦਿਨ ਦੀ ਸ਼ੁਰੂਆਤ ਕਰੇਗਾ, ਉਹਦੇ ਦਿਨ ਆਪੇ ਸੁਖਾਲੇ ਹੋ ਜਾਣਗੇ। ਇਹ ਗੱਲ ਜਦੋਂ ਸਾਰੇ ਨਗਰ ਨੇ ਮੰਨੀ ਤੇ ਦਿਨ ਦੁੱਗਣੀ ਤੇ ਉਹਨਾਂ ਦੀ ਰਾਤ ਚੌਗਣੀ ਤਰੱਕੀ ਹੋਣ ਲੱਗੀ। ਫਿਰ ਸੰਗਤ ਜੀ, ਜੇ ਆਪਾਂ ਵੀ ਆਪਣੀ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਚਾਹੁੰਦੇ ਹਾਂ ਤਾਂ ਆਪਾਂ ਨੂੰ ਇਹ ਕੰਮ ਕਰਨੇ ਪੈਣੇ ਨੇ। ਜਦੋਂ ਇਹ ਕੰਮ ਕਰਾਂਗੇ ਤਾਂ ਜ਼ਿੰਦਗੀ ਆਪੇ ਹੀ ਸੁਖਾਲੀ ਹੋ ਜਾਵੇਗੀ। ਐਵੇਂ ਨਾ ਇੱਕ ਨਗਰ ਸੀ। ਉਹ ਨਗਰ ਦੇ ਵਿੱਚ ਇੱਕ ਬਜ਼ੁਰਗ ਆਪਣੇ ਪੋਤਰੇ ਤੇ ਆਪਣੀ ਨੂੰਹ ਦੇ ਨਾਲ ਰਿਹਾ ਕਰਦਾ ਸੀ। ਉਹਨਾਂ ਦਾ ਨਾ ਚੋਰੀ ਦਾ ਕੰਮ ਸੀ। ਸਾਰੀ ਉਮਰ ਉਹ ਚੋਰੀ ਕਰਕੇ ਤੇ ਉਹ ਆਪਣਾ ਪੇਟ ਭਰਿਆ ਕਰਦੇ ਸਨ। ਉਹਨਾਂ ਦਾ ਜਿਹੜਾ ਪੋਤਰਾ ਸੀ ਨਾ, ਉਹ ਅਕਸਰ ਹੀ ਪੁੱਛਿਆ ਕਰਦਾ ਵੀ ਆਪਾਂ ਕੀ ਕੰਮ ਕਾਰ ਕਰਦੇ ਹਾਂ ਵੀ ਜਿਸ ਦੇ ਨਾਲ ਆਪਣੀ ਜੀਵਿਕਾ ਬੜੀ ਸੋਹਣੀ ਚੱਲਦੀ। ਉਹਨਾਂ ਘਰ ਤੋਂ ਬਾਹਰ ਇੱਕ ਨਾ ਛੋਟੀ ਜਿਹੀ ਚਾਹ ਦੀ ਦੁਕਾਨ ਬਣਾਈ ਸੀ। ਪੋਤਰੇ ਨੂੰ ਸਾਰਾ ਦਿਨ ਉੱਥੇ ਬਿਠਾ ਦਿੰਦੇ, ਪਰ ਉਹ ਚਾਹ ਦੀ ਦੁਕਾਨ ਤੋਂ ਇੰਨੀ ਆਮਦਨ ਨਹੀਂ ਸੀ ਜਿਸ ਹਿਸਾਬ ਨਾਲ ਇਹਨਾਂ ਦਾ ਘਰ-ਬਾਰ ਸੀ। ਹੁਣ ਉਹਨਾਂ ਕਿਹਾ ਵੀ ਨਹੀਂ, ਉਹ ਰੋਜ਼ ਪੁੱਛਦਾ। ਉਹਦਾ ਦਾਦਾ ਕਹਿੰਦਾ ਵੀ ਸਮਾਂ ਆਉਣ ਤੇ ਨਾ ਮੈਂ ਤੈਨੂੰ ਸਾਰੀ ਗੱਲਬਾਤ ਆਪ ਦੱਸ ਦਾਂਗਾ। ਹੁਣ ਉਹਨੇ ਕਿਹਾ ਵੀ ਠੀਕ ਹੈ, ਜਦੋਂ ਸਮਾਂ ਆਵੇਗਾ ਮੈਨੂੰ ਗੱਲਬਾਤ ਦੱਸ ਦਿਆ ਜੇ। ਹੁਣ ਉਹ ਦਾਦੇ ਦਾ ਨਾ ਅੰਤਿਮ ਸਮਾਂ ਨਜ਼ਦੀਕ ਆ ਗਿਆ ਸੀ।
ਹੁਣ ਜਦੋਂ ਉਹਦਾ ਅੰਤਿਮ ਸਮਾਂ ਨਜ਼ਦੀਕ ਆ ਗਿਆ ਤਾਂ ਉਹਨੇ ਆਪਣੇ ਪੋਤਰੇ ਨੂੰ ਕੋਲ ਬੁਲਾਇਆ। ਬੁਲਾ ਕੇ ਕਹਿਣ ਲੱਗਾ ਵੀ ਦੇਖ, ਆਪਣਾ ਕੰਮ ਹੈ ਚੋਰੀ ਦਾ, ਆਪਣਾ ਪੇਸ਼ੇਦਾਰ ਪੇਸ਼ਾ ਚੋਰੀ ਸੀ। ਤੇਰੇ ਪਿਤਾ ਤੇ ਅਕਾਲ ਚਲਾਣੇ ਕਰ ਗਏ ਨੇ, ਹੁਣ ਕੁਝ ਸਮੇਂ ਬਾਅਦ ਮੇਰੇ ਵੀ ਅਕਾਲ ਚਲਾਣੇ ਹੋ ਜਾਣੇ ਨੇ। ਤੂੰ ਆਪਣੀ ਮਾਂ ਦੀ ਰੱਖਿਆ ਕਰੀਂ ਤੇ ਇਹ ਚੋਰੀ ਦਾ ਕੰਮ ਜਿਹੜਾ ਤੇਰੀ ਮਾਂ ਤੈਨੂੰ ਸਿਖਾ ਦੇਗੀ, ਤੇ ਹੁਣ ਤੂੰ ਇਹ ਕਰਨਾ ਆਰੰਭ ਕਰ ਦੇ। ਤੇ ਉਹਦਾ ਦਾਦਾ ਕਹਿੰਦਾ ਵੀ ਇੱਕ ਗੱਲ ਹਮੇਸ਼ਾ ਯਾਦ ਰੱਖੀਂ, ਜਿੱਥੇ ਕਥਾ ਕੀਰਤਨ ਹੋ ਰਿਹਾ ਹੋਵੇ ਨਾ, ਉਸ ਥਾਂ ਤੋਂ ਕਦੀ ਨਹੀਂ ਲੰਘਣਾ ਤੂੰ, ਵੀ ਉਸ ਥਾਂ ਤੇ ਤੂੰ ਕਦੀ ਨਹੀਂ ਜਾਣਾ, ਇਹ ਗੱਲ ਹਮੇਸ਼ਾ ਯਾਦ ਰੱਖੀਂ। ਉਹਨੇ ਕਿਹਾ ਜੀ ਠੀਕ ਹੈ। ਤੇ ਉਹ ਕਹਿੰਦੇ ਵੀ ਇੱਕ ਗੱਲ ਹੋਰ ਯਾਦ ਰੱਖੀਂ ਵੀ ਜਦੋਂ ਤੂੰ ਕਥਾ ਕੀਰਤਨ ਕਿਤੇ ਹੋ ਰਿਹਾ ਵੀ ਉਸ ਪਾਸੇ ਤੂੰ ਜਾਣਾ ਹੀ ਨਹੀਂ, ਉਸ ਪਾਸੋਂ ਮੂੰਹ ਹੀ ਪਰਾਂ ਕਰ ਲਈਂ। ਇੰਨਾ ਕਹਿ ਕੇ ਤੇ ਉਹਦੇ ਜਿਹੜੇ ਦਾਦਾ ਉਹ ਅਕਾਲ ਚਲਾਣੇ ਕਰਕੇ। ਜਦੋਂ ਉਹਨੇ ਅਕਾਲ ਚਲਾਣੇ ਕੀਤੇ ਨਾ, ਤੇ ਉਸ ਤੋਂ ਬਾਅਦ ਉਹਦੀ ਅੰਤਿਮ ਕਿਰਿਆ ਹੋ ਗਈ। ਮਾਂ ਨੇ ਉਹਨੂੰ ਮਹੀਨੇ ਦੇ ਵਿੱਚ ਚੋਰੀ ਕਰਨਾ ਸਿਖਾ ਦਿੱਤਾ। ਉਹਨਾਂ ਬੜੀਆਂ ਵੱਡੀਆਂ ਵੱਡੀਆਂ ਚੋਰੀਆਂ ਕਰਨੀਆਂ ਉਹਨੇ ਆਰੰਭ ਕਰ ਦਿੱਤੀਆਂ। ਉਹਨਾਂ ਦੇ ਘਰ ਦੇ ਅੰਦਰ ਇੱਕ ਖੂਹ ਸੀ ਤੇ ਉਹ ਖੂਹ 'ਚ ਲਿਆ ਕੇ ਚੋਰੀ ਕਰਕੇ ਤੇ ਵਗਾ ਦਿਆ ਕਰਦੇ ਸੀ। ਹੁਣ ਨਾ ਇੱਕ ਦਿਨ ਉਹਨੇ ਰਾਜੇ ਦੇ ਮਹਿਲ 'ਚੋਂ ਚੋਰੀ ਕੀਤੀ। ਉਹਨੇ ਇੰਨਾ ਬੇਸ਼ਕੀਮਤੀ ਖਜ਼ਾਨਾ ਚੋਰੀ ਕੀਤਾ ਨਾ ਵੀ ਉਹਨਾਂ ਨੂੰ ਜ਼ਰੂਰਤ ਹੀ ਨਹੀਂ ਸੀ ਸਾਰੀ ਜ਼ਿੰਦਗੀ ਨਾ ਚੋਰੀ ਕਰਨ ਦੀ ਤੇ ਨਾ ਹੀ ਹੁਣ ਕੋਈ ਹੋਰ ਕੰਮ ਕਰਨ ਦੀ। ਪਰ ਉਹਦੀ ਮਾਂ ਫਿਰ ਵੀ ਰੋਜ਼ ਨਾ ਉਹਨੇ ਦੁਕਾਨ ਖੋਲ੍ਹ ਕੇ ਤੇ ਉੱਥੇ ਬੈਠੇ ਰਿਹਾ ਕਰਨਾ। ਹੁਣ ਨਾ ਉਹਦੇ ਮੁੰਡੇ ਨੇ ਕਿਹਾ ਕਰਨਾ ਵੀ ਮਾਂ, ਇੰਨਾ ਤੇ ਆਪਣੇ ਕੋਲ ਖਜ਼ਾਨਾ, ਹੁਣ ਮੈਂ ਨਹੀਂ ਦੁਕਾਨ ਖੋਲ੍ਹਣੀ। ਉਹਦੀ ਮਾਂ ਨੇ ਕਿਹਾ ਵੀ ਲੋਕ ਲੱਜਾ ਲਈ ਦੁਕਾਨ ਖੋਲ੍ਹਿਆ ਕਰ। ਉਹਨੇ ਕੁਝ ਦਿਨ ਨਾ ਦੁਕਾਨ ਹੀ ਨਾ ਖੋਲ੍ਹੀ। ਰਾਜੇ ਨੇ ਕਿਹਾ ਵੀ ਇੰਨੀ ਵੱਡੀ ਚੋਰੀ, ਉਹ ਵੀ ਰਾਜ ਮਹਿਲ ਤੋਂ, ਤੇ ਆਮ ਲੋਕ ਕਿਵੇਂ ਸੁਰੱਖਿਅਤ ਰਹਿ ਸਕਦੇ ਨੇ? ਰਾਜੇ ਨੇ ਕਿਹਾ ਵੀ ਸਾਰੇ ਨਗਰ 'ਚ ਤੁਸੀਂ ਪਤਾ ਕਰੋ ਵੀ ਕਿੱਥੇ ਵੀ ਜਿਹੜਾ ਇਹ ਸਾਰਾ ਕੁਝ ਵੀ ਇਹ ਸਾਰਾ ਕੁਝ ਕੀ ਕੀ ਆਪਣੇ ਨਗਰ 'ਚ ਹੋਣ ਦਿਆ। ਸਭ ਤੋਂ ਪਹਿਲਾਂ ਇਹ ਵੇਖੋ ਵੀ ਕਿਹੜਾ ਮਨੁੱਖ ਕਿੱਥੇ ਕੰਮ ਤੇ ਜਾਂਦਾ, ਕਿਹੜਾ ਨਹੀਂ ਜਾਂਦਾ ਤੇ ਕਿਹੜਾ ਸੁਖਤ ਜੀਵਨ ਜੀਣ ਦਿਆ। ਹੁਣ ਉਹਦੇ ਜਿਹੜੇ ਪਹਿਰੇਦਾਰ ਸਨ ਉਹ ਆਮ ਕੱਪੜੇ ਪਾ ਕੇ ਸਾਰੇ ਨਗਰ 'ਚ ਘੁੰਮਦੇ ਰਹੇ। ਹੁਣ ਜਦੋਂ ਸਾਰੇ ਨਗਰ 'ਚ ਉਹ ਘੁੰਮਦੇ ਰਹੇ ਨਾ, ਤੇ ਉਹਨਾਂ ਦੇਖਿਆ ਵੀ ਇੱਕ ਜਿਹੜਾ ਏ ਵੀ ਇੱਕ ਥਾਂ ਤੇ ਇੱਕ ਮਨੁੱਖ ਨਾ ਕੰਮ ਨਹੀਂ ਕਰਦਾ। ਉਹ ਜਦੋਂ ਇਹ ਦੇਖਦੇ ਆ ਨਾ, ਤਾਂ ਉਹ ਕਹਿੰਦੇ ਵੀ ਸ਼ਾਇਦ ਸਾਡਾ ਵਹਿਮ ਹੈ। ਇੰਨੇ ਚਿਰ ਉਹਦੀ ਮਾਂ ਨੇ ਆ ਕੇ ਜਿਹੜੀ ਚਾਹ ਦੀ ਦੁਕਾਨ ਸੀ ਨਾ ਉਹ ਖੋਲ੍ਹ ਲਈ। ਉਹ ਕਹਿੰਦੇ ਵੀ ਇਹ ਤਾਂ ਚਾਹ ਤੋਂ ਰੋਜ਼ਗਾਰ ਚਲਾਉਂਦੇ ਨੇ। ਹੁਣ ਉਹ ਮੁੰਡੇ ਦੇ ਮਨ 'ਚ ਆਇਆ ਵੀ ਇੱਕ ਚੋਰੀ ਹੋਰ ਕੀਤੀ ਜਾਵੇ ਤੇ ਇਹ ਚੋਰੀ ਤੋਂ ਬਾਅਦ ਮੈਂ ਕਦੀ ਚੋਰੀ ਨਹੀਂ ਕਰਾਂਗਾ। ਹੁਣ ਨਾ ਉਹਦੀ ਮਾਂ ਨੇ ਬੜਾ ਸਮਝਾਇਆ, ਪਰ ਉਹ ਚੋਰੀ ਕਰਨ ਲਈ ਨਿਕਲ ਗਿਆ। ਹੁਣ ਜਦੋਂ ਚੋਰੀ ਕਰਨ ਲਈ ਗਿਆ ਤੇ ਰਾਜੇ ਦੇ ਸੈਨਿਕ ਤੇ ਬੜੇ ਜ਼ਿਆਦੇ ਹੁਣ ਮੁਸਤੈਦ ਹੋਏ ਪਏ ਸੀ। ਉਹਨਾਂ ਨੂੰ ਪਤਾ ਸੀ ਵੀ ਹੁਣ ਕੋਈ ਆਵੇਗਾ ਤੇ ਫੜ ਲਿਆ ਜਾਵੇਗਾ। ਪਰ ਹੁਣ ਇਹ ਸ਼ਾਤਿਰ ਸੀ। ਇਹ ਜਦੋਂ ਚੋਰੀ ਕਰਦਾ ਪਿਆ ਸੀ ਨਾ, ਤੇ ਉਹਦੇ ਪਿੱਛੇ ਸੈਨਿਕ ਲੱਗ ਗਏ। ਹੁਣ ਇੱਕ ਕੰਧ ਬੜੀ ਲੰਬੀ ਸੀ ਤੇ ਅੱਗੇ ਜਿਹੜਾ ਦੇਖਦਾ ਵੀ ਪਿੱਛੇ ਸੈਨਿਕ ਨੇ ਤੇ ਅੱਗੇ ਨਾ ਅੰਮ੍ਰਿਤ ਵੇਲਾ ਸੀ ਤੇ ਕਥਾ ਕੀਰਤਨ ਹੋਣ ਡਿਆ ਸੀ। ਸੋਚਦਾ ਹੈ ਵੀ ਦਾਦੇ ਨੇ ਕਿਹਾ ਸੀ ਜਿੱਥੇ ਕਥਾ ਕੀਰਤਨ ਹੋਣ ਡਿਆ ਹੋਵੇ ਨਾ, ਉੱਥੋਂ ਨਹੀਂ ਲੰਘਣਾ ਹੈਗਾ। ਉਹ ਕੀ ਕਰਦਾ ਹੈ ਵੀ ਉਹ ਹੁਣ ਪਿੱਛੇ ਸੈਨਿਕ ਸੀ, ਪਿੱਛੇ ਤੇ ਜਾ ਨਹੀਂ ਸੀ ਸਕਦਾ। ਹੁਣ ਥੱਲੇ ਨਾ ਉਹ ਪੋਟਲੀ ਇੱਕ ਬਾਂਹ 'ਚ ਪਾ ਕੇ ਤੇ ਛਲਾਂਗ ਮਾਰ ਕੇ ਤੇ ਕੰਨਾਂ 'ਚ ਉਂਗਲੀਆਂ ਪਾ ਕੇ ਤੇ ਤੁਰੀ ਜਾਣ ਡਿਆ।
ਤੁਰਦਾ ਤੁਰਦਾ ਨਾ ਹੁਣ ਜਦੋਂ ਤੁਰੀ ਜਾਣ ਡਿਆ ਸੀ ਤੇ ਕੰਨਾਂ 'ਚ ਉਂਗਲੀਆਂ ਪਾਈਆਂ ਸਨ, ਅੱਗੇ ਰਸਤੇ ਜਾ ਕੇ ਨਾ ਪੈਰ 'ਚ ਬੜੀ ਜ਼ੋਰ ਕੀ ਸੂਲ ਵੱਜ ਗਈ, ਕੰਡਾ ਵੱਜ ਗਿਆ, ਜਿਸ ਕਰਕੇ ਕੰਨਾਂ 'ਚ ਉਂਗਲੀਆਂ ਨਿਕਲ ਗਈਆਂ ਤੇ ਉਹ ਸੂਲ ਨੂੰ ਪੈਰ 'ਚੋਂ ਕੱਢਣ ਲੱਗ ਗਿਆ। ਹੁਣ ਜਦੋਂ ਦਰਬਾਰੀ ਪਿੱਛੇ ਆਏ ਤੇ ਇੰਨੀ ਸਾਰੀ ਸੰਗਤ ਵੇਖ ਕੇ ਵੀ ਇੰਨਾ ਚਿਰ ਰਲ ਗਿਆ, ਉਹ ਤੇ ਵਾਪਸ ਚਲੇ ਗਏ। ਹੁਣ ਜਦੋਂ ਸੂਲ ਪੈਰ 'ਚੋਂ ਕੱਢੀ ਤੇ ਕੰਨਾਂ 'ਚ ਉਂਗਲਾਂ ਬਾਹਰ ਕੱਢ ਲਈਆਂ ਨਾ, ਤਾਂ ਓਨਾ ਚਿਰ ਉਹ ਸੰਤ ਫਕੀਰ ਇੱਕ ਗੱਲ ਕਰਦੇ ਪਏ ਸਨ। ਸੰਤ ਫਕੀਰ ਕਹਿੰਦੇ, ਜਿਹੜੇ ਰੱਬ ਦੇ ਦੂਤ ਹੁੰਦੇ ਨੇ, ਦੇਵ ਦੇਵਤੇ ਹੁੰਦੇ ਨੇ ਨਾ, ਦੇਵੀਆਂ ਹੁੰਦੀਆਂ ਨੇ, ਇਹਨਾਂ ਦਾ ਪਰਛਾਵਾਂ ਨਹੀਂ ਹੁੰਦਾ। ਬਸ ਉਹਨੇ ਇੰਨੀ ਕੁ ਗੱਲ ਸੁਣੀ ਤੇ ਉਹਨੇ ਕੰਨਾਂ 'ਚ ਦੁਬਾਰਾ ਉਂਗਲਾਂ ਪਾ ਲਈਆਂ। ਘਰ ਗਿਆ ਤੇ ਘਰ ਜਾ ਕੇ ਸੋਨਾ ਉੱਥੇ ਸੁੱਟਤਾ। ਹੁਣ ਉਹਦੀ ਮਾਂ ਜਿਹੜੀ ਸੀ ਉਹ ਬਿਰਧ ਹੋ ਚੁੱਕੀ ਸੀ, ਉਸ ਤੋਂ ਵੀ ਦੁਕਾਨ ਨਹੀਂ ਸੀ ਖੁੱਲ੍ਹਦੀ ਚਾਹ ਦੀ, ਤੇ ਉਹ ਮੁੰਡੇ ਨੇ ਤੇ ਖੋਲ੍ਹਣੀਆਂ ਕਿੱਥੇ ਸੀ। ਹੁਣ ਰਾਜੇ ਦੇ ਸੈਨਿਕ ਸਾਰੇ ਨਗਰ 'ਚ ਘੁੰਮਣ ਲੱਗੇ। ਜਦੋਂ ਘੁੰਮਦੇ ਤੇ ਇੱਕ ਜਣੇ ਨੂੰ ਦੇਖਦੇ ਆ ਵੀ ਇਹ ਜਿਹੜਾ ਦੁਕਾਨ ਵੀ ਨਹੀਂ ਖੋਲ੍ਹਦੇ, ਚੰਗਾ ਖਾਂਦੇ ਆ, ਚੰਗਾ ਘਰ ਬਾਰ ਆ। ਰਾਜੇ ਨੇ ਮੁੰਡੇ ਨੂੰ ਫੜ ਕੇ ਤੇ ਰਾਜੇ ਦੇ ਕੋਲ ਪੇਸ਼ ਕਰ ਦਿੱਤਾ ਸੈਨਿਕਾਂ ਨੇ। ਸੈਨਿਕਾਂ ਪੁੱਛਿਆ ਵੀ ਦੱਸ ਤੂੰ ਚੋਰੀ ਕੀਤੀ? ਕਹਿੰਦੇ ਨਹੀਂ। ਘਰ ਦੀ ਵੀ ਤਲਾਸ਼ੀ ਲਈ ਪਰ ਸੋਨਾ ਕਿਤੋਂ ਨਾ ਮਿਲਿਆ। ਹੁਣ ਨਾ ਉਹ ਰਾਜੇ ਨੇ ਕਿਹਾ ਵੀ ਇਹਨੇ ਚੋਰੀ ਕੀਤੀ ਏ ਤੇ ਇਹਨੂੰ ਕਾਰਾਗਰ ਦੇ ਵਿੱਚ ਪਾ ਦਿਓ। ਪਰ ਉਹ ਕਬੂਲ ਤੇ ਕੀਤਾ ਨਹੀਂ ਸੀ, ਨਾ ਹੀ ਘਰੋਂ ਖਜ਼ਾਨਾ ਲੱਭਿਆ ਸੀ। ਹੁਣ ਨਾ ਰਾਜੇ ਨੇ ਤਰ੍ਹਾਂ ਤਰ੍ਹਾਂ ਦੇ ਹੱਥਕੰਡੇ ਅਪਣਾਏ। ਉਹਦੇ ਦਾਦੇ ਨੇ ਕਿਹਾ ਸੀ ਵੀ ਜਿੰਨੀ ਮਰਜ਼ੀ ਤੂੰ ਚੋਰੀ ਕੀਤੀ ਹੋਏ ਪਰ ਕਦੀ ਕਬੂਲਣਾ ਨਹੀਂ ਹੈਗਾ। ਹੁਣ ਉਹਨੇ ਕਬੂਲਿਆ ਨਾ, ਬਿਨਾਂ ਕਬੂਲੇ ਤੋਂ ਉਹਨੂੰ ਹੁਣ ਸਜ਼ਾ ਨਹੀਂ ਸੀ ਦੇ ਸਕਦਾ। ਰਾਜੇ ਦੇ ਨਗਰ 'ਚ ਇੱਕ ਨਾ ਬੀਬੀ ਸੀ, ਉਹ ਤਰ੍ਹਾਂ ਤਰ੍ਹਾਂ ਦੇ ਸ਼ੜਯੰਤਰ ਕਰਦੀ ਤੇ ਜਾਦੂ ਟੂਣੇ ਕਰਦੀ ਸੀ। ਉਹ ਕੋਲ ਆਈ, ਰਾਜੇ ਨੇ ਕਿਹਾ ਵੀ ਜਿਹੜਾ ਇਹਨੂੰ ਮਨਾ ਦੇਗਾ ਨਾ ਵੀ ਇੱਥੇ ਖਜ਼ਾਨਾ ਪਿਆ ਤੇ ਇੰਨੇ ਮੈਂ ਚੋਰੀ ਕੀਤੀ ਹੈ ਇਹ 2 ਵਾਰੀ, ਉਹਨੂੰ ਮੈਂ 10,000 ਸੋਨੇ ਦੀਆਂ ਮੋਹਰਾਂ ਦੇਵਾਂਗਾ। ਉਹ ਕਹਿੰਦੀ ਰਾਜਾ ਵੀ ਮੈਂ ਮਨਾ ਦਾਂਗੀ। ਉਹਨੇ ਕਿਹਾ ਠੀਕ ਹੈ। ਹੁਣ ਨਾ ਉਹਨੇ ਕਿਹਾ ਵੀ ਮੈਨੂੰ ਨਾ ਇੱਕ ਵੀ ਮੈਨੂੰ ਆਹ ਵਸਤਰ ਦੇ ਦਿਓ ਲਾਲ ਰੰਗ ਦੇ ਤੇ ਮੇਰੇ 4 ਹੱਥ ਲਾ ਦਿਓ ਤੇ ਜਿਹੜਾ ਦਰਵਾਜ਼ਾ ਹੈ ਨਾ ਉਹ 'ਤੇ ਜਿਹੜਾ ਜੰਦਰਾ ਹੋਵੇਗਾ ਤੇ ਉਹਨੂੰ ਲਾਇਓ ਨਾ, ਉਹਨੂੰ ਵੀ ਤੁਸੀਂ ਉਹਦੇ 'ਚ ਚਾਬੀ ਨਾ ਲਾਇਓ, ਮੈਂ ਉੱਤੇ ਹੱਥ ਲਾਵਾਂ ਤੇ ਐਵੇਂ ਲੱਗੇ ਮੈਂ ਤੋੜ ਕੇ ਅੰਦਰ ਤੁਰ ਗਈ ਹਾਂ। ਹੁਣ ਨਾ ਤੇ ਜਦੋਂ ਮੈਂ ਜਾਵਾਂ ਤੇ ਜਿਹੜੇ ਦਰਬਾਰੀ ਨੇ ਉਹ ਸੋ ਜਾਣ। ਹੁਣ ਸ਼ਾਮ ਹੋਈ, ਜਦੋਂ ਰਾਤ ਹੋਈ ਤੇ ਉਹ ਨਾ ਉਹ ਜਿਹੜਾ ਜੰਦਰਾ ਪਿਆ ਸੀ ਤੇ ਉਹ ਮਾਈ ਇੱਕੋ ਦਮ ਅੱਗੇ ਆ ਗਈ, ਉਹਦੇ 4 ਹੱਥ ਲਾਲ ਵਸਤਰ ਪਾਏ। ਉਹਨੂੰ ਦੇਖ ਕੇ ਜਿਹੜੇ ਦਰਬਾਰੀ ਉਹ ਉਸੇ ਸਮੇਂ ਲੰਮੇ ਪੈ ਗਏ ਤੇ ਜਿਹੜੇ ਜੰਦਰੇ ਤੇ ਹੱਥ ਲਾਇਆ ਤੇ ਖੁੱਲ੍ਹ ਗਿਆ। ਹੁਣ ਇਹ ਸਭ ਦੇਖ ਕੇ ਹੁਣ ਉਹ ਨੌਜਵਾਨ 18-20 ਵਰ੍ਹਿਆਂ ਦਾ ਸੀ, ਉਹਨੂੰ ਲੱਗਾ ਵੀ ਆਪ ਦੇਵੀ ਮਾਂ ਮੇਰੇ ਕੋਲ ਆ ਗਈ ਏ। ਉਹ ਆ ਕੇ ਕਹਿੰਦੀ, ਪੁੱਤਰ ਵੀ ਜਿਹੜੀ ਤੂੰ ਚੋਰੀ ਕੀਤੀ ਏ ਇਹ ਤੂੰ ਮੰਨਦਾ ਕਿਉਂ ਨਹੀਂ ਪਿਆ, ਚੋਰੀ ਤੂੰ ਹੀ ਕੀਤੀ ਏ ਨਾ। ਉਹ ਬਾਰ-ਬਾਰ ਕਹੀ ਜਾਵੇ, ਪੁੱਤਰ ਚੋਰੀ ਤੂੰ ਹੀ ਕੀਤੀ ਏ ਨਾ। ਉਹ ਦੱਸਣ ਹੀ ਲੱਗਦਾ ਤੇ ਇੰਨੇ ਨੂੰ ਦੇਖਦਾ ਵੀ ਜਿਹੜੀ ਉਹ ਦੇਵੀ ਮਾਂ ਆਉਣ ਦੀ ਏ ਨਾ ਉਹਦੇ ਕੋਲ, ਵੀ ਉਹਦਾ ਤੇ ਪਰਛਾਵਾਂ ਏ। ਤੇ ਸੰਤ ਫਕੀਰ ਨੇ ਕਿਹਾ ਸੀ ਵੀ ਜਿਹੜੀ ਦੇਵੀ ਦੇਵਤੇ ਹੁੰਦੇ ਨੇ, ਰੱਬ ਦੇ ਦੂਤ ਹੁੰਦੇ ਨੇ, ਇਹਨਾਂ ਦਾ ਪਰਛਾਵਾਂ ਨਹੀਂ ਹੁੰਦਾ।
ਉਹ ਕਹਿਣ ਲੱਗਾ, ਮਾਂ, ਵੀ ਤੂੰ ਤੇ ਜਾਣੀ ਜਾਣ ਏ, ਤੂੰ ਤੇ ਸਭ ਜਾਣਦੀ ਏ, ਇਹ ਚੋਰੀ ਮੈਂ ਨਹੀਂ ਕੀਤੀ, ਇਹ ਰਾਜੇ ਨੇ ਮੈਨੂੰ ਗਲਤ ਫੜ ਲਿਆ, ਰਾਜੇ ਤੋਂ ਚੋਰ ਤੇ ਫੜਿਆ ਨਹੀਂ ਗਿਆ ਤੇ ਮੈਨੂੰ ਫੜ ਲਿਆ। ਜਦੋਂ ਉਹ ਬਾਰ-ਬਾਰ ਕਹੇ, ਨਹੀਂ ਪੁੱਤਰ, ਮੈਂ ਜਾਣਦੀ ਹਾਂ ਚੋਰੀ ਤੂੰ ਕੀਤੀ। ਕਹਿੰਦਾ, ਮਾਂ, ਵੀ ਤੂੰ ਤੇ ਜਾਣੀ ਜਾਣ ਏ, ਜੇ ਮੈਂ ਚੋਰੀ ਕੀਤੀ ਹੁੰਦੀ ਭਲਾ ਮੈਂ ਤੈਨੂੰ ਨਾ ਦੱਸਦਾ ਵੀ ਮੈਂ ਚੋਰੀ ਕੀਤੀ? ਉਹ ਬਾਰ-ਬਾਰ ਬੋਲੀ ਜਾਵੇ, ਚੋਰੀ ਤੂੰ ਕੀਤੀ ਏ। ਹੁਣ ਉਹ ਤੇ ਪਰਛਾਵਾਂ ਦੇਖ ਗਿਆ ਸੀ ਵੀ ਇਹ ਤੇ ਆਮ ਮਨੁੱਖ ਏ। ਉਹ ਹਾਰ ਥੱਕ ਕੇ ਤੇ ਉੱਥੋਂ ਚਲੀ ਗਈ। ਉਹਨੇ ਉਵੇਂ ਜਿੰਦਰਾ ਲਾ ਕੇ ਤੇ ਰਾਜੇ ਦੇ ਕੋਲ ਗਈ। ਕਹਿੰਦੀ, ਰਾਜਾ, ਇਹਨੇ ਚੋਰੀ ਨਹੀਂ ਕੀਤੀ, ਚੋਰੀ ਕਿਸੇ ਹੋਰ ਕੀਤੀ ਏ। ਰਾਜੇ ਨੇ ਉਹਨੂੰ ਛੱਡਤਾ। ਉਹ ਘਰ ਗਿਆ। ਘਰ ਜਾ ਕੇ ਕਹਿੰਦਾ, ਮਾਂ, ਅੱਜ ਤੋਂ ਬਾਅਦ ਮੈਂ ਚੋਰੀ ਨਹੀਂ ਕਰਨੀ, ਇਹ ਚੋਰੀ ਤੋਂ ਮੇਰੀ ਤੋਬਾ ਏ। ਮਾਂ ਨੇ ਕਿਹਾ, ਕਿਉਂ? ਕਹਿੰਦਾ, ਮਾਂ, ਵੀ ਉਸ ਦਿਨ ਜਦੋਂ ਮੈਂ ਚੋਰੀ ਕਰਕੇ ਤੇ ਲੰਘਦਾ ਪਿਆ ਸੀ ਨਾ, ਤੇ ਉੱਥੇ ਪੰਡਾਲ ਸਜਿਆ ਸੀ, ਉਹ 'ਚ ਕਥਾ ਕੀਰਤਨ ਹੋਣ ਡਿਆ ਸੀ। ਪੈਰ 'ਚ ਸੂਲ ਕੱਢਣ ਲਈ ਮੈਂ ਉਸ ਸੰਤ ਫਕੀਰ ਦੇ ਬਚਨ ਸੁਣੇ ਸਨ। ਉਹ ਕਹਿਣ ਦੇ ਸਨ ਵੀ ਰੱਬ ਦੇ ਦੂਤ ਦੇਵੀ ਦੇਵਤਿਆਂ ਦੇ ਆਪਣੇ ਪਰਛਾਵੇਂ ਨਹੀਂ ਹੁੰਦੇ, ਤੇ ਰਾਜੇ ਨੇ ਮੇਰੇ ਨਾਲ ਇਹ ਸ਼ੜਯੰਤਰ ਰਚਿਆ ਵੀ ਮੈਂ ਕਬੂਲ ਲਾਂ, ਤੇ ਮੈਨੂੰ ਪਤਾ ਲੱਗ ਗਿਆ ਸੀ ਵੀ ਉਹ ਰੱਬ ਦਾ ਦੂਤ ਨਹੀਂ ਹੈਗਾ ਜੋ ਪੁੱਛਣ ਆਇਆ, ਤੇ ਮੈਂ ਇੱਕ ਬਚਨ ਕਰਕੇ ਬਚ ਗਿਆ ਵਾਂ। ਤੇ ਜੇ ਮੈਂ ਰੋਜ਼ ਕਥਾ ਕੀਰਤਨ ਸੁਣਾਂ ਤੇ ਦੱਸ ਮੇਰੀ ਜ਼ਿੰਦਗੀ ਇਹ ਚੋਰੀ ਤੋਂ ਬਿਨਾਂ ਹੀ ਕਿੰਨੀ ਸੁਖਾਲੀ ਹੋ ਜਾਏਗੀ। ਜੇ ਇੱਕ ਬਚਨ ਨਾਲ ਮੇਰੇ ਪ੍ਰਾਣ ਬਚ ਗਏ ਨੇ ਤੇ ਰੋਜ਼ ਕਥਾ ਕੀਰਤਨ ਸੁਣਾਂ ਤੇ ਲੋਕ ਪਰਲੋਕ ਨਾ ਸੁਖਾਲਾ ਹੋ ਜਾਏਗਾ। ਹੁਣ ਮਾਂ ਪੁੱਤਰ ਜਿੰਨਾ ਉਹ ਸੋਨਾ ਸੀ, ਕਹਿੰਦੇ ਉਹ ਗਰੀਬਾਂ 'ਚ ਹੌਲੀ ਹੌਲੀ ਕਰਕੇ ਵੰਡਣ ਲੱਗੇ ਤੇ ਕਹਿੰਦੇ ਚੰਗਾ ਕੰਮ ਕਰਕੇ ਆਪਣੀ ਜ਼ਿੰਦਗੀ ਚਲਾਉਣ ਲੱਗੇ। ਫਿਰ ਇਸ ਲਈ ਸੰਗਤ ਜੀ, ਕਿਹਾ ਜਾਂਦਾ ਵੀ ਰੋਜ਼ ਗੁਰੂ ਘਰ ਜਾਓ, ਕਥਾ ਕੀਰਤਨ ਸੁਣੋ, ਭਾਵੇਂ ਰੋਜ਼ ਇੱਕ ਗੱਲ ਉੱਥੋਂ ਸੁਣ ਕੇ ਉਹੀ ਜ਼ਿੰਦਗੀ 'ਚ ਸ਼ਾਮਿਲ ਕਰੋ, ਜ਼ਿੰਦਗੀ ਆਬਾਦ ਹੋ ਜਾਏਗੀ, ਲੋਕ ਪਰਲੋਕ ਸੁਖਾਲਾ ਹੋ ਜਾਏਗਾ, ਜ਼ਿੰਦਗੀ 'ਚ ਤਮਾਮ ਦੁੱਖ ਦੂਰ ਹੋ ਜਾਣਗੇ। ਇਸ ਲਈ ਕਿਹਾ ਜਾਂਦਾ ਵੀ ਸੰਤਾਂ ਫਕੀਰਾਂ ਦੇ ਬਚਨ ਨੂੰ ਜ਼ਰੂਰ ਸੁਣਿਆ ਕਰੋ। ਅੰਮ੍ਰਿਤ ਵੇਲੇ ਉੱਠ ਪਰਮਾਤਮਾ ਦਾ ਨਾਮ ਲਿਆ ਕਰੋ। ਪਤਾ ਨਹੀਂ ਕਿਹੜੀ ਗੱਲ ਆਪਣੇ ਕਦੋਂ ਕੰਮ ਆ ਜੇ ਤੇ ਉਹ ਗੱਲ ਆਪਣੀ ਜ਼ਿੰਦਗੀ ਸਵਾਰ ਦੇ। ਫਿਰ ਸੰਗਤ ਜੀ, ਅੱਜ ਦੀ ਇਹ ਕਥਾ ਤੋਂ ਤੁਹਾਨੂੰ ਕੀ ਸਿੱਖਣ ਨੂੰ ਮਿਲਿਆ, ਇਹ ਕਮੈਂਟ ਬਾਕਸ 'ਚ ਜ਼ਰੂਰ ਦੱਸਿਆ ਜੇ। ਕਮੈਂਟ ਬਾਕਸ 'ਚ ਜਾ ਕੇ ਵਾਹਿਗੁਰੂ ਜੀ ਜ਼ਰੂਰ ਲਿਖਿਓ ਅਤੇ ਆਪਣੀ ਰਸਨਾ ਨਾਲ ਵੀ ਵਾਹਿਗੁਰੂ ਜੀ ਬੋਲ ਕੇ ਆਪਣੀ ਰਸਨਾ ਨੂੰ ਪਵਿੱਤਰ ਕਰਿਓ। ਸੰਗਤ ਜੀ, ਜਿਹਦਾ ਭਲਾ ਚਾਹੁੰਦੇ ਹੋ ਉਹਦੇ ਨਾਲ ਇਹ ਵੀਡੀਓ ਜ਼ਰੂਰ ਸਾਂਝੀ ਕਰਿਓ। ਫਿਰ ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।